ਜ਼ਿੰਦਗੀ ਕਹਿੰਦੇ ਨੇ ਇੱਕ ਜੰਗ ਹੈ ਤੇ ਜੰਗ 'ਚ ਕਈ ਵਾਰੀ ਬੰਦਾ ਡੋਲਦਾ ਵੀ ਹੈ,
ਹੂੰ
ਹੂੰ।
ਤੇ ਵੈਸੇ ਡੋਲਣਾ ਨਹੀਂ ਚਾਹੀਦਾ ਕਦੇ ਵੀ ਬੰਦੇ ਨੂੰ, ਕਿਉਂਕਿ ਸਿਰਫ ਭਰੋਸਾ ਰੱਖਣਾ ਚਾਹੀਦਾ ਆਪਣੇ ਆਪ ਤੇ, ਆਪਣੀ ਨੌਲੇਜ ਤੇ ਤੇ ਉਸ ਵਾਹਿਗੁਰੂ ਤੇ।
ਬਿਲਕੁਲ
ਅਗਰ ਆਸਾਨੀ ਨਾਲ ਸਾਰੀਆਂ ਚੀਜ਼ਾਂ ਮਿਲਦੀਆਂ ਜਾਣਗੀਆਂ ਤਾਂ ਫਿਰ ਜ਼ਿੰਦਗੀ ਕੀ ਇੱਕ ਨਾਰਮਲ ਜਿਹੀ ਜ਼ਿੰਦਗੀ ਐਵੇਂ ਚੱਲਦੀ ਰਹੇਗੀ, ਕੋਈ ਫਾਇਦਾ ਨਹੀਂ ਹੈ।
ਬਿਲਕੁਲ
ਜ਼ਿੰਦਗੀ ਦੇ ਅੰਦਰ ਸਾਨੂੰ ਪ੍ਰੋਬਲਮਸ ਆਉਣੀਆਂ ਚਾਹੀਦੀਆਂ। Comfort Zone 'ਚ ਮੈਂ ਸਭ ਨੂੰ ਇਹ ਕਹਾਂਗਾ, ਜ਼ਿੰਦਗੀ 'ਚ ਅਗਰ ਤੁਸੀਂ ਚਾਹੁੰਦੇ ਹੋ ਤਰੱਕੀ ਚਾਹੁੰਦੇ ਹੋ, ਕੁਝ ਵੱਖਰਾ ਕਰਨਾ ਚਾਹੁੰਦੇ ਹੋ, ਕਦੇ ਵੀ Comfort Zone 'ਚ ਨਾ ਰਹੋ। Comfort Zone 'ਚ ਸਾਨੂੰ ਕੁਝ ਨਹੀਂ ਮਿਲਣ ਵਾਲਾ, ਸਗੋਂ ਬਲਕਿ ਜੋ ਕੁਝ ਹੈਗਾ ਨਾ Comfort Zone 'ਚ ਉਹ ਵੀ ਚਲੇ ਜਾਏਗਾ। ਮੰਨ ਲਓ ਮੇਰੇ ਕੋਲ ਪੈਸਾ ਹੈ, Comfort Zone ਹੈ, ਸਭ ਕੁਝ ਹੈ, ਤੇ ਮੈਂ ਇੱਧਰ ਖਰਚਤਾ, ਉੱਧਰ ਖਰਚਤਾ, ਇਹ ਖਰਚਤਾ, ਉਹ ਖਰਚਤਾ, ਨਵੀਂ ਚੀਜ਼ਾਂ ਨੂੰ ਹਾਸਲ ਕਰਨ ਦੀ ਨਾ ਉਹ ਪਾਵਰ ਅੰਦਰ ਨਹੀਂ ਆਏਗੀ।
ਬਿਲਕੁਲ
ਨਵੀਂ ਚੀਜ਼ਾਂ ਨੂੰ ਹਾਸਲ ਕਰਨ ਦੀ ਸਾਨੂੰ ਪਾਵਰ ਤਦ ਹੀ ਪੈਦਾ ਹੁੰਦੀ ਹੈ ਜਦੋਂ ਅਨਕੰਫਰਟ ਜ਼ੋਨ 'ਚ ਰਹਿੰਦੇ ਹਾਂ ਅਸੀਂ।
ਬਿਲਕੁਲ
ਸਾਨੂੰ ਉਹਦੇ ਅੰਦਰ ਰਹਿਣਾ ਚਾਹੀਦਾ ਹੈ ਔਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਜ਼ਿੰਦਗੀ ਦੇ ਅੰਦਰ ਜਦੋਂ ਮੁਸ਼ਕਲਾਂ ਆਉਂਦੀਆਂ, ਜਦੋਂ ਮੁਸੀਬਤਾਂ ਆਉਂਦੀਆਂ, ਅਸੀਂ ਉਹਦੇ ਹੱਲ ਕੱਢਦੇ ਹਾਂ, ਹੱਲ ਕੱਢਦੇ ਹਾਂ ਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤਾਂ ਹੀ ਤਾਂ ਅਸੀਂ ਜ਼ਿੰਦਗੀ 'ਚ ਕੁਝ ਕਰ ਪਾਉਂਦੇ ਹੁੰਦੇ ਹਾਂ, ਕੁਝ ਨਵਾਂ ਕਰ ਪਾਉਂਦੇ ਹਾਂ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਫਿਲਮ ਆ ਰਹੀ ਹੈ jatta dolie na, ਤੇ ਨਵੇਂ ਸਾਲ ਦੀ ਸ਼ੁਰੂਆਤ ਜਦ ਇੰਨੀ ਸੋਹਣੀ ਹੋਵੇ ਤਾਂ ਹਰ ਕਿਸੇ ਦਾ ਆਮ ਸ਼ੋਰ ਸਾਲ ਵੀ ਬਹੁਤ ਚੰਗਾ ਜਾਏਗਾ। ਬਹੁਤ ਸੋਹਣੇ ਤੇ ਵੱਖਰੇ ਕਨਸੈਪਟ ਤੇ ਮੂਵੀ ਬਣੀ ਹੈ ਤੇ ਮੂਵੀ ਦੇ ਕੈਪਟਨ ਆਫ the ship ਸਾਡੇ ਨਾਲ ਮੌਜੂਦ ਹੈ, ਮਿਊਜ਼ਿਕ ਡਾਇਰੈਕਟਰ ਸਾਡੇ ਨਾਲ ਮੌਜੂਦ ਹੈ। ਗੱਲਾਂ ਬਹੁਤ ਸਾਰੀਆਂ ਹੋਣ ਵਾਲੀਆਂ ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਬਹੁਤ ਵਧੀਆ, ਬਹੁਤ ਵਧੀਆ ਜੀ।
ਇੰਜੋਏ ਕਰ ਰਹੇ ਹੋ? ਪ੍ਰਮੋਸ਼ਨਲ ਟੂਰ, ਇੰਟਰਵਿਊਜ਼ ਹੋ ਰਹੇ ਬੈਕ ਟੂ ਬੈਕ?
ਬਹੁਤ ਬਹੁਤ ਜ਼ਿਆਦਾ ਕਰ ਰਹੇ ਹਾਂ ਜੀ ਔਰ ਬਹੁਤ ਅੱਛਾ ਲੱਗ ਰਿਹਾ
ਹਾਂਜੀ ਹਾਂਜੀ।
ਹਾਂ
ਕਿ ਵੀ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਵੀ ਸਾਡੇ ਇੰਟਰਵਿਊ ਹੋ ਰਹੇ ਨੇ, ਅਸੀਂ ਲੋਕਾਂ ਤੱਕ ਆਪਣਾ ਸੁਨੇਹਾ ਪਹੁੰਚਾ ਪਾ ਰਹੇ ਹਾਂ ਇੰਟਰਵਿਊ ਦੇ ਰਾਹੀਂ।
ਬਿਲਕੁਲ।
Thank you ਤੁਹਾਡਾ ਵੀ। ਹਾਂਜੀ।
ਜੀ, ਤੇ ਸਰ ਤੁਸੀਂ ਕਿੰਨਾ ਕੁ ਇੰਜੋਏ ਕਰਦੇ ਹੋ? ਅੱਛਾ, ਜ਼ਰੂਰੀ ਕਿੰਨਾ ਕੁ ਸਮਝਦੇ ਹੋ ਪ੍ਰਮੋਸ਼ਨ ਨੂੰ ਇੱਕ ਮੂਵੀ ਦੇ ਲਈ?
ਪ੍ਰਮੋਸ਼ਨ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ ਜੀ, ਤੇ ਮੇਰੇ ਖਿਆਲ ਨਾਲ ਜਿੰਨੀ ਜ਼ਿਆਦਾ ਪ੍ਰਮੋਸ਼ਨ ਕਰੋਗੇ ਉਨੀ ਘੱਟ ਹੀ ਹੁੰਦੀ ਹੈ ਮੂਵੀ ਵਾਸਤੇ ਤੇ।
ਹੂੰ
ਸੋ ਰੱਜ ਕੇ ਪ੍ਰਮੋਸ਼ਨ ਕਰੋ।
ਓਕੇ, ਮਾਊਥ ਪਬਲਿਸਿਟੀ ਜ਼ਿਆਦਾ ਇੰਪੋਰਟੈਂਸ ਹੁੰਦੀ ਹੈ ਜਾਂ ਜਦੋਂ ਆਪਾਂ ਸਿਟੀ ਟੂ ਸਿਟੀ ਜਾ ਕੇ ਟੂਰ ਕਰਦੇ ਹਾਂ, ਇੰਟਰਵਿਊਜ਼ ਕਰਦੇ ਹਾਂ, ਆਪਣੇ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਹਾਂ, ਉਹ ਜ਼ਿਆਦਾ ਚੀਜ਼ ਜ਼ਰੂਰੀ ਹੈ?
ਮੇਰੇ ਖਿਆਲ ਨਾਲ ਸਾਰੀਆਂ ਆਪਣੀ ਆਪਣੀ ਜਗ੍ਹਾ ਨੇ, ਮਾਊਥ ਟੂ ਮਾਊਥ ਵੀ ਆਪਣੀ ਜਗ੍ਹਾ ਹੈ, ਸਿਟੀ ਟੂ ਸਿਟੀ ਵੀ, ਔਰ ਸੋਸ਼ਲ ਮੀਡੀਆ ਅੱਜ ਕੱਲ੍ਹ ਜ਼ਿਆਦਾ ਹੈ।
ਹੂੰ ਹੂੰ
ਹਾਂਜੀ।
ਪ੍ਰਮੋਸ਼ਨ ਤੇ ਦੇਖੋ ਜਿੰਨੀ ਕੀਤੀ ਜਾਏ ਨਾ, ਜਿੰਨੀ ਵੀ ਓਨੀ ਥੋੜ੍ਹੀ, ਜਿੱਦਾਂ ਹੁਣ ਬੇਟਾ ਮੇਰਾ ਕਹਿ ਹੀ ਰਿਹਾ ਸੀਗਾ, ਕਿਉਂਕਿ ਜਦ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਲੱਗੇਗਾ ਕਿ ਵੀ ਕੋਈ ਚੀਜ਼ ਆ ਰਹੀ ਹੈ ਤਾਂ ਉਹ ਦੇਖਣ ਕੌਣ ਜਾਏਗਾ ਫਿਰ।
ਹੂੰ
ਬਿਲਕੁਲ
ਹੂੰ
ਤੇ ਸਾਡਾ ਵੈਸੇ ਸਾਰਿਆਂ ਦਾ ਫਰਜ਼ ਬਣਦਾ ਹੈ ਹਰੇਕ ਤਰੀਕੇ ਨਾਲ, ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਮਾਊਥ ਟੂ ਮਾਊਥ ਪਬਲਿਸਿਟੀ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਅਸੀਂ ਦੱਸੀਏ ਮਾਊਥ ਟੂ ਮਾਊਥ, ਵੀ ਕਿਸੇ ਨੂੰ ਅਗਰ ਕੋਈ ਚੰਗੇ, ਮੰਨ ਲਓ ਕਿਸੇ ਨੇ ਗੁਆਂਢੀ ਨੇ ਕੋਈ ਚੀਜ਼ ਲੈ ਲਈ ਹੋਵੇ ਤੇ ਦੱਸਦਾ ਨਾ ਮੈਂ ਇਹ ਚੀਜ਼ ਲਈ ਹੈ, ਮੈਂ ਇਹ ਲਿਆ, ਮੈਂ ਉਹ ਲਿਆ, ਅਸੀਂ ਦੱਸਦੇ ਹਾਂ ਨਾ।
ਹਾਂ, ਚੰਗੀ ਹੈ।
ਤੇ ਇਸੇ ਤਰ੍ਹਾਂ ਅਗਰ ਮੰਨ ਲਓ ਕਿਸੇ ਨੇ ਟ੍ਰੇਲਰ ਦੇਖ ਲਿਆ ਜਾਂ ਕੋਈ ਪੋਸਟਰ ਦੇਖ ਲਿਆ ਵੀ ਇਹ ਵਾਲੀ ਫਿਲਮ ਆਉਣ ਵਾਲੀ ਹੈ, ਵੀ ਕੁਝ ਅਲੱਗ ਜਿਹੀ ਲੱਗ ਰਹੀ ਹੈ, ਵੀ ਉਹ 'ਚ ਗੱਤਕੇ ਬਾਰੇ ਦੱਸਿਆ ਜਾ ਰਿਹਾ, ਆਪਣੇ ਇਤਿਹਾਸ ਬਾਰੇ ਦੱਸਿਆ ਜਾ ਰਿਹਾ, ਤਾਂ ਸਾਨੂੰ ਉਹ ਵੀ ਮਾਊਥ ਟੂ ਮਾਊਥ ਪਬਲਿਸਿਟੀ ਉਹਨਾਂ ਨੂੰ
ਹੂੰ
ਕਰ ਹਾਂਜੀ,
ਵੀ ਕਰਨੀ ਚਾਹੀਦੀ। ਅਸੀਂ ਤੇ ਆਪਣੇ ਲੈਵਲ ਤੇ ਦੇਖੋ ਜੀ ਜੋ ਕੁਝ ਕਰ ਰਹੇ ਹਾਂ, ਔਰ ਤੁਸੀਂ ਲੋਕ ਵੀ ਦੇਖੋ ਬਹੁਤ ਮਿਹਨਤ ਕਰ ਰਹੇ ਹੋ ਕਿ ਵੀ ਉਹਨਾਂ ਚੀਜ਼ਾਂ ਨੂੰ ਅੱਗੇ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ, ਤੇ ਸਾਰਿਆਂ ਦਾ ਫਰਜ਼ ਬਣਦਾ ਜੀ ਜ਼ਿਆਦਾ ਤੋਂ ਜ਼ਿਆਦਾ ਚੰਗੀਆਂ ਚੀਜ਼ਾਂ ਦੀ ਪ੍ਰਮੋਸ਼ਨ ਜ਼ਿਆਦਾ ਹੋਣੀ ਚਾਹੀਦੀ ਹੈ।
ਬਿਲਕੁਲ। jatta dolie na ਤੁਹਾਨੂੰ ਸਭ ਤੋਂ ਪਹਿਲੇ ਇਹ ਵਰਡ ਕਿਹਨੇ ਕਿਹਾ ਤੇ ਕਦੋਂ ਕਿਹਾ? ਬਚਪਨ ਦੇ ਵਿੱਚ, ਵੱਡੇ ਹੋ ਕੇ ਜਾਂ ਕਾਲਜ ਟਾਈਮ ਦੇ ਵਿੱਚ ਜਾਂ ਹੁਣ? ਬੰਦੇ ਦੀ ਜ਼ਿੰਦਗੀ ਤੇ ਹਰ ਤਰ੍ਹਾਂ ਦੇ ਹਨਾ ਮੌਕੇ ਆਉਂਦੇ, ਹਰ ਤਰ੍ਹਾਂ ਦੇ ਸਰਕਮਸਟੈਂਸਸ ਹੁੰਦੇ ਨੇ, ਚੇਂਜ ਹੁੰਦੇ ਨੇ, ਤੇ ਤੁਹਾਨੂੰ ਇਹ ਵਰਡ ਪਹਿਲੀ ਵਾਰ ਕਦੋਂ ਸੁਣਨ ਨੂੰ ਮਿਲਿਆ ਸੀ?
ਦੇਖੋ, ਡੋਲੀ ਨਾ ਤੇ ਹਮੇਸ਼ਾ ਸਾਡੇ ਮਾਪੇ ਵੀ ਕਹਿੰਦੇ ਰਹੇ ਸਾਨੂੰ ਵੀ ਬੇਟੇ ਜ਼ਿੰਦਗੀ 'ਚ ਡੋਲਣਾ ਨਹੀਂ ਹੈ ਕਦੇ ਵੀ, ਮੁਸ਼ਕਿਲਾਂ ਵੀ ਆਉਣਗੀਆਂ, ਘਬਰਾਉਣਾ ਨਹੀਂ, ਠੀਕ ਹੈ ਨਾ।
ਹੂੰ ਹੂੰ
ਤੇ ਜ਼ਿੰਦਗੀ ਤੇ ਦੇਖੋ ਮੁਸ਼ਕਿਲਾਂ, ਜ਼ਿੰਦਗੀ ਕਹਿੰਦੇ ਨੇ ਇੱਕ ਜੰਗ ਹੈ, ਤੇ ਜੰਗ 'ਚ ਕਈ ਵਾਰੀ ਬੰਦਾ ਡੋਲਦਾ ਵੀ ਹੈ, ਤੇ ਵੈਸੇ ਡੋਲਣਾ ਨਹੀਂ ਚਾਹੀਦਾ ਕਦੇ ਵੀ ਬੰਦੇ ਨੂੰ, ਕਿਉਂਕਿ ਸਿਰਫ ਭਰੋਸਾ ਰੱਖਣਾ ਚਾਹੀਦਾ ਆਪਣੇ ਆਪ ਤੇ, ਆਪਣੀ ਨੌਲੇਜ ਤੇ, ਤੇ ਉਸ ਵਾਹਿਗੁਰੂ ਤੇ।
ਹੂੰ ਬਿਲਕੁਲ।
ਜੇ ਭਰੋਸਾ ਹੋਏਗਾ ਨਾ ਸਾਨੂੰ ਤਾਂ ਅਸੀਂ ਬਹੁਤ ਕੁਝ ਕਰ ਜਾਂਗੇ। ਇਨਸਾਨ ਡੋਲਦਾ ਵਿੱਚ, ਕਿਉਂਕਿ ਦੇਖੋ ਜਦੋਂ ਅਸੀਂ ਪੂਰਾ ਸਾਲ ਪੜ੍ਹਦੇ ਵੀ ਹਾਂ ਨਾ ਸਕੂਲਾਂ 'ਚ ਵੀ, ਪੂਰਾ ਸਾਲ ਪੜ੍ਹੀਦਾ, ਸਾਲ ਲੱਗਦਾ ਪੜ੍ਹਨ ਨੂੰ, ਬਾਅਦ 'ਚੋਂ ਐਗਜ਼ਾਮ ਵੀ ਦੇਣੇ ਪੈਂਦੇ। ਜਦੋਂ ਅਸੀਂ ਐਗਜ਼ਾਮ ਦਿੰਦੇ ਹਾਂ ਤੇ ਉੱਥੇ ਜਾ ਕੇ ਅਸੀਂ ਐਗਜ਼ਾਮ ਦੇਣ ਵੇਲੇ ਵੀ ਸਾਰੇ ਜਣੇ ਡਰਦੇ ਆ, ਓਏ ਹੋਏ ਇਹ ਨੰਬਰ ਇਹ ਆ ਗਿਆ ਪੇਪਰ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਆਹ ਨਹੀਂ ਪਤਾ, ਉਹ ਨਹੀਂ ਪਤਾ, ਪਤਾ ਨਹੀਂ ਮੇਰਾ ਪੇਪਰ ਕਿੱਦਾਂ ਦਾ ਹੋਏਗਾ ਕਿੱਦਾਂ ਨਹੀਂ।
ਡਰਦੇ।
ਇਨਸਾਨ ਉੱਥੇ ਵੀ ਡੋਲਦਾ ਡੋਲਦਾ ਤੇ ਹਰ ਪਲ ਪਲ ਤੇ ਡੋਲ ਜਾਂਦਾ ਬੰਦਾ, ਹਰ ਮੋੜ ਤੇ ਡੋਲੇਗਾ, ਕਿਉਂਕਿ ਉਹ ਚੀਜ਼ਾਂ ਅਗਰ ਅਗਰ ਆਸਾਨੀ ਨਾਲ ਸਾਰੀਆਂ ਚੀਜ਼ਾਂ ਮਿਲਦੀਆਂ ਜਾਣਗੀਆਂ ਤਾਂ ਫਿਰ ਜ਼ਿੰਦਗੀ ਕੀ ਇੱਕ ਨਾਰਮਲ ਜਿਹੀ ਜ਼ਿੰਦਗੀ ਐਵੇਂ ਚੱਲਦੀ ਰਹੇਗੀ,
ਹਰ ਮੋੜ 'ਤੇ।
ਬਿਲਕੁਲ
ਕੋਈ ਫਾਇਦਾ ਨਹੀਂ ਹੈ। ਜ਼ਿੰਦਗੀ ਦੇ ਅੰਦਰ ਸਾਨੂੰ ਪ੍ਰੋਬਲਮਸ ਆਉਣੀਆਂ ਚਾਹੀਦੀਆਂ। Comfort Zone 'ਚ ਮੈਂ ਸਭ ਨੂੰ ਇਹੀ ਕਹਾਂਗਾ, ਜ਼ਿੰਦਗੀ 'ਚ ਅਗਰ ਤੁਸੀਂ ਚਾਹੁੰਦੇ ਹੋ ਤਰੱਕੀ ਚਾਹੁੰਦੇ ਹੋ, ਕੁਝ ਵੱਖਰਾ ਕਰਨਾ ਚਾਹੁੰਦੇ ਹੋ, ਕਦੇ ਵੀ Comfort Zone 'ਚ ਨਾ ਰਹੋ। Comfort Zone 'ਚ ਸਾਨੂੰ ਕੁਝ ਨਹੀਂ ਮਿਲਣ ਵਾਲਾ, ਸਗੋਂ ਬਲਕਿ ਜੋ ਕੁਝ ਹੈਗਾ ਨਾ Comfort Zone 'ਚ ਉਹ ਵੀ ਚਲੇ ਜਾਏਗਾ। ਮੰਨ ਲਓ ਮੇਰੇ ਕੋਲ ਪੈਸਾ ਹੈ, Comfort Zone ਹੈ, ਸਭ ਕੁਝ ਹੈ, ਤਾਂ ਮੈਂ ਇੱਧਰ ਖਰਚਤਾ, ਉੱਧਰ ਖਰਚਤਾ, ਇਹ ਖਰਚਤਾ, ਉਹ ਖਰਚਤਾ, ਨਵੀਂ ਚੀਜ਼ਾਂ ਨੂੰ ਹਾਸਲ ਕਰਨ ਦੀ ਨਾ ਉਹ ਪਾਵਰ ਅੰਦਰ ਨਹੀਂ ਆਏਗੀ।
ਬਿਲਕੁਲ
ਨਵੀਂ ਚੀਜ਼ਾਂ ਨੂੰ ਹਾਸਲ ਕਰਨ ਦੀ ਸਾਨੂੰ ਪਾਵਰ ਤਦ ਹੀ ਪੈਦਾ ਹੁੰਦੀ ਹੈ ਜਦੋਂ ਅਨਕੰਫਰਟ ਜ਼ੋਨ 'ਚ ਰਹਿੰਦੇ ਹਾਂ ਅਸੀਂ।
ਬਿਲਕੁਲ।
ਸਾਨੂੰ ਉਹਦੇ ਅੰਦਰ ਰਹਿਣਾ ਚਾਹੀਦਾ ਔਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਚਾਹੀਦਾ। ਜ਼ਿੰਦਗੀ ਦੇ ਅੰਦਰ ਜਦੋਂ ਮੁਸ਼ਕਲਾਂ ਆਉਂਦੀਆਂ, ਜਦੋਂ ਮੁਸੀਬਤਾਂ ਆਉਂਦੀਆਂ, ਅਸੀਂ ਉਹਦੇ ਹੱਲ ਕੱਢਦੇ ਹਾਂ, ਹੱਲ ਕੱਢਦੇ ਹਾਂ ਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤਾਂ ਹੀ ਤਾਂ ਅਸੀਂ ਜ਼ਿੰਦਗੀ 'ਚ ਕੁਝ ਕਰ ਪਾਉਂਦੇ ਹੁੰਦੇ ਹਾਂ, ਕੁਝ ਨਵਾਂ ਕਰ ਪਾਉਂਦੇ ਹਾਂ।
ਹੂੰ
ਸਿੰਪਲ ਜ਼ਿੰਦਗੀ ਨੂੰ ਮੈਂ ਜ਼ਿੰਦਗੀ ਨਹੀਂ ਸਮਝਦਾ, ਠੀਕ ਹੈ, ਚੈਲੰਜ ਹੋਣੇ ਚਾਹੀਦੇ।
ਹੂੰ ਚੈਲੰਜ ਹੋਣੇ ਚਾਹੀਦੇ ਜ਼ਰੂਰ। ਅੱਛਾ, ਕਿਹਾ ਕਿਹਨੇ ਸੀ ਇਹ ਤਾਂ ਤੁਸੀਂ ਦੱਸਿਆ ਨਹੀਂ।
jatta dolie na, ਦੇਖੋ ਇਸ ਫਿਲਮ ਦਾ ਜਿਹੜਾ ਨਾਮ ਹੈ ਤੇ ਕਿਉਂਕਿ ਫਿਲਮ
ਫਿਲਮ ਦਾ ਫਿਲਮ ਦਾ ਨਾਮ ਨਹੀਂ, ਤੁਹਾਨੂੰ ਤੁਹਾਡੀ ਰੀਅਲ ਜ਼ਿੰਦਗੀ 'ਚ ਕਿਹਨੇ ਕਿਹਾ?
ਇਨ ਰੀਅਲ ਲਾਈਫ ਦੇ ਵਿੱਚ।
ਅੱਛਾ ਰੀਅਲ ਲਾਈਫ 'ਚ ਦੇਖੋ ਸਾਡੇ ਪੇਰੈਂਟਸ ਕਹਿੰਦੇ ਰਹੇ ਨੇ, ਜਾਂ ਜਿਹੜੇ ਸਾਡੇ ਰਿਸ਼ਤੇ ਨੇ ਸਾਡੇ ਨਾਲ ਜਿਹੜੇ ਰਹਿੰਦੇ ਨੇ, ਜਿੱਦਾਂ ਚਾਚਾ ਤਾਇਆ, ਮਾਮਾ ਫੂਫਾ, ਦਾਦਾ ਦਾਦੀ, ਨਾਨਾ ਨਾਨੀ, ਇਹ ਉਹ ਜਿੰਨੇ ਵੀ ਰਿਸ਼ਤੇ ਨੇ ਜੋ ਸਾਨੂੰ ਪਿਆਰ ਕਰਦੇ ਨੇ, ਉਹ ਹਮੇਸ਼ਾ ਇਹੀ ਕਹਿੰਦੇ ਰਹਿਣਗੇ ਵੀ ਡੋਲਣਾ ਨਹੀਂ ਹੈ ਵੀ ਕਦੇ ਵੀ ਡੋਲੀ ਨਾ, ਵੀ ਡਰਨਾ ਨਹੀਂ ਹੈ।
ਪੇਰੈਂਟਸ ਨੇ, ਮੰਮੀ ਨੇ, ਪਾਪਾ ਨੇ? ਡਰਨਾ ਨਹੀਂ।
ਜ਼ਿੰਦਗੀ 'ਚ ਬਹੁਤ ਕੁਝ ਹੁੰਦਾ ਹੈ, ਜਿੱਦਾਂ ਮੈਂ ਵੀ ਹੁਣ ਦੱਸ ਹੀ ਰਿਹਾ, ਜ਼ਿੰਦਗੀ 'ਚ ਕਦੇ ਵੀ ਡੋਲਣਾ ਨਹੀਂ ਚਾਹੀਦਾ।
ਬਿਲਕੁਲ
ਇਸੇ ਤਰ੍ਹਾਂ ਸਾਡੇ ਬਜ਼ੁਰਗ ਵੀ, ਸਾਡੇ ਵੱਡੇ ਵੀ ਸਾਨੂੰ ਦੱਸਦੇ ਰਹੇ ਨੇ ਹਮੇਸ਼ਾ ਇਸੇ ਗੱਲ ਤੇ ਕਹਿੰਦੇ ਨੇ ਵੀ ਡੋਲਣਾ ਨਹੀਂ ਹੈ, ਵੀ ਡੋਲਣਾ ਡੋਲੀ ਨਾ ਵੀ, ਠੀਕ ਹੈ ਨਾ।
ਬਿਲਕੁਲ, ਤਾਂ ਹੀ ਇੰਨਾ ਸੋਹਣਾ ਟਾਈਟਲ ਤੇ ਥੋੜਾ ਕੈਚੀ ਵੀ ਹੈ ਹਨਾ।
ਹਾਂ
ਜਦੋਂ ਕੋਈ ਅਸੀਂ ਆਪਣੇ ਵਿੱਚੋਂ ਕੋਈ ਐਸਾ ਵਰਡ ਜਾਂ ਸ਼ਬਦ ਕੱਢਦੇ ਹਾਂ, ਲੋਕ ਜ਼ਿਆਦਾ ਕਨੈਕਟ ਕਰ ਪਾਉਂਦੇ ਆ।
ਹਾਂਜੀ।
ਤੁਹਾਨੂੰ ਵੀ ਆਮ ਸ਼ੋਰ ਬਚਪਨ ਦੇ ਵਿੱਚ ਬਹੁਤ ਵਾਰ ਕਿਹਾ ਹੋਣਾ ਕਿ ਡੋਲੀ ਨਾ, ਡਰਨਾ ਨਹੀਂ ਹੈ, ਮੈਂ ਹੈਗਾ।
ਹਾਂਜੀ।
ਲੇਕਿਨ ਉਹ ਕਿਹੜਾ ਕੰਮ ਸੀਗਾ ਜਦੋਂ ਕਰਨ ਵੇਲੇ ਤੁਸੀਂ ਵੀ ਹੈਜ਼ੀਟੇਟ ਫੀਲ ਕੀਤਾ ਜਾਂ ਡਰੇ ਜਾਂ ਤੁਹਾਨੂੰ ਵੀ ਨਰਵਸਨੈਸ ਫੀਲ ਹੋਈ ਕਿ ਤੁਹਾਨੂੰ ਤੁਹਾਡੇ ਪੇਰੈਂਟਸ ਵੱਲੋਂ ਕਿਹਾ ਗਿਆ jatta dolie na,
ਹਾਂਜੀ। ਨਹੀਂ, ਮੈਨੂੰ ਤਾਂ ਵੈਸੇ ਐਸੇ ਕੁਛ ਹੋਇਆ ਨਹੀਂ। ਮੈਨੂੰ ਜੋ ਵੀ ਕੁਛ ਹੁੰਦਾ ਸੀ, ਮੈਂ ਪਾਪਾ ਨੂੰ ਆ ਕੇ ਦੱਸਦਾ, ਪਾਪਾ ਇਹ ਕੰਮ ਕਰਨਾ ਹੈ। ਉਹ ਸਪੋਰਟ ਹਮੇਸ਼ਾ ਰਹੀ ਹੈ ਫਾਦਰ ਸਾਹਿਬ ਦੀ।
ਡਰਨਾ ਨਹੀਂ ਹੈ
ਹਾਂ, ਡਰਨਾ ਨਹੀਂ ਹੈ।
ਜੀ।
ਹਾਂਜੀ।
ਤੇ ਮੂਵੀ ਹਨਾ ਗੱਤਕਾ, ਤੁਸੀਂ ਬਹੁਤ ਸੋਹਣਾ ਸਬਜੈਕਟ ਤੇ ਫਿਲਮ ਲੈ ਕੇ ਆਏ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਡਾਇਰੈਕਸ਼ਨ ਹੋਈ ਹੈ। ਕਮੈਂਟ ਮੈਂ ਜਿੰਨੇ ਵੀ ਪੜ੍ਹੇ, ਹਰ ਇੱਕ ਮੂਵੀ ਦੇ ਨੀਚੇ ਨਾ ਇੱਕ ਅੱਧਾ ਨੈਗੇਟਿਵ ਕਮੈਂਟ ਹੁੰਦਾ ਹੀ, ਮਗਰ ਇਹਦੇ ਨੀਚੇ ਸਾਰੇ ਪੋਜ਼ਿਟਿਵ, ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਹਨਾ, ਚਾਰ ਦਿਨਾਂ 'ਚ ਮਿਲੀਅਨ ਵਿਊਜ਼ ਵੀ ਕ੍ਰਾਸ ਕਰ ਲਏ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਦੋਂ ਮਤਲਬ ਇੰਨਾ ਸੋਹਣਾ ਇੰਨਾ ਵੱਖਰਾ ਕਨਸੈਪਟ ਆਉਂਦਾ, ਕਿਤੇ ਨਾ ਕਿਤੇ ਰਿਸਕੀ ਤੇ ਚੈਲੰਜਿੰਗ ਵੀ ਹੈ, ਕਿਉਂਕਿ ਜਿੱਥੇ ਇੱਕ ਪਾਸੇ ਪੂਰੀ ਇੰਡਸਟਰੀ ਰੋਮਾਂਟਿਕ ਕਾਮੇਡੀ ਇਸ ਪਾਸੇ ਭੱਜ ਰਹੀ ਹੈ, ਤੁਸੀਂ ਬਿਲਕੁਲ ਆਪੋਜ਼ਿਟ ਸਾਈਡ ਹਨਾ ਕੁਝ ਵੱਖਰਾ ਲੈ ਕੇ ਆ ਰਹੇ ਹੋ, ਤੇ ਡਰ ਲੱਗਦਾ ਕਿ ਮੈਂ ਕੁਝ ਤਿਆਰ ਤੇ ਕੀਤਾ, ਚੱਲੇ ਨਾ ਚੱਲੇ, ਜਾਂ ਆਡੀਅੰਸ ਵੱਲੋਂ ਕਿਹੋ ਜਿਹਾ ਰਿਸਪੌਂਸ ਆਏਗਾ, ਉਹ ਕਿਤੇ ਰਿਸਕ ਜਿਹੜਾ ਰਿਸਕ ਫੈਕਟਰ ਹੁੰਦਾ ਉਹ ਚੱਲਦਾ ਦਿਮਾਗ 'ਚ?
ਮੈਂ ਸਭ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ, ਤੁਸੀਂ ਕੁਐਸਚਨ ਕਰ ਲਿਆ ਬਹੁਤ ਵਧੀਆ। ਜਦੋਂ ਵੀ ਕਿਸੇ ਦਾ ਵੀ ਧਿਆਨ ਕਿਸੇ ਪਾਸੇ ਜਾਂਦਾ ਹੈ ਨਾ, ਸ਼ੋਰ ਨੂੰ ਵੇਖ ਕੇ ਜਾਂਦਾ। ਹੁਣ ਮੰਨ ਲਓ ਅਸੀਂ ਇੱਥੇ ਗੱਲ ਕਰ ਰਹੇ ਹਾਂ, ਉੱਥੇ ਕੋਈ ਪਟਾਕੇ ਦੀ ਆਵਾਜ਼ ਆ ਜਾਏ ਨਾ, ਸਾਡੇ ਇੱਕ ਮਿੰਟ 'ਚ ਧਿਆਨ ਚਲੇ ਜਾਏਗਾ ਉਧਰ ਨੂੰ, ਠੀਕ ਹੈ ਨਾ।
ਹੂੰ
ਜਾਂ ਕਿਸੇ ਨੇ ਸ਼ੋਰ ਪਾਤਾ ਤਾਂ ਸਾਡਾ ਧਿਆਨ ਉਧਰ ਚਲੇ ਜਾਏਗਾ। ਜਿੱਧਰ ਨੂੰ ਪਏਗਾ ਸ਼ੋਰ, ਲੋਕ ਉਧਰ ਨੂੰ ਹੋ ਜਾਣਗੇ, ਆਪਣੇ ਆਪ ਜਾਣ ਨੂੰ ਤਿਆਰ ਹੋ ਜਾਂਦੇ ਨੇ ਉਧਰ ਨੂੰ।
ਹੂੰ
ਹੁਣ ਸ਼ੋਰ ਪੈ ਰਿਹਾ ਦੂਜੇ ਪਾਸੇ ਨੂੰ, ਅਸੀਂ ਆਪਣਾ ਇੱਧਰੋਂ ਦੀ ਦੱਸਿਆ ਵੀ ਹਾਂਜੀ, ਸਾਰਿਆਂ ਦਾ ਧਿਆਨ ਇੱਧਰ ਨੂੰ ਹੋ ਜਾਏਗਾ, ਠੀਕ ਹੈ ਨਾ। ਤੇ ਜ਼ਿੰਦਗੀ 'ਚ ਸਾਨੂੰ ਹਮੇਸ਼ਾ ਐਨੀ ਇੱਕੋ ਹੀ ਤਰਫ ਹੀ ਚੱਲਦੇ ਜਾਣਾ ਚਾਹੀਦਾ, ਇੱਕੋ ਹੀ ਤਰਫ। ਹੁਣੇ ਵੀ ਜਿੱਦਾਂ ਮੈਂ ਗੱਲ ਕਰ ਰਿਹਾ, ਇੱਕੋ ਜਿਹੀ ਚੀਜ਼ ਕਰਦੇ ਰਵਾਂਗੇ ਨਾ, ਜਿੱਦਾਂ ਹੁਣ comedy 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 ਆਈ ਜਾ ਰਿਹਾ, ਲੋਕ ਵੀ ਬੋਰ ਹੋ ਚੁੱਕੇ ਨੇ, ਠੀਕ ਹੈ ਨਾ। ਕੁਝ ਵੱਖਰਾ ਦੇਖਣਾ ਚਾਹੁੰਦੇ ਨੇ। ਆਡੀਅੰਸ ਜਿਹੜੀ ਹੈ ਨਾ, ਅੱਜ ਸਿਨੇਮੇ ਘਰਾਂ 'ਚ ਜਿਹੜੇ ਨਾ ਜਾਣ ਦੇ ਕਾਰਨ ਵੀ ਜਿਹੜੇ ਨੇ ਉਹ ਇਹੀ ਹੈ, ਕਹਿੰਦੇ ਅੱਛਾ ਇਹ ਵਾਲੇ ਆਰਟਿਸਟ ਨੇ, ਇਹ ਵਾਲੇ ਆਰਟਿਸਟ ਹੈ ਯਾਰ, ਇਹਨਾਂ ਨੇ ਤਾਂ ਮਨੋਬਲੀ ਬਣਾ ਰੱਖੀ ਹੈ, ਇਹਨਾਂ ਨੇ ਤੇ ਇਹ ਮਨੋਬਲੀ ਬਣਾ ਰੱਖੀ ਹੈ। ਹਰੇਕ ਬੰਦੇ ਦੇ ਵਰਡਿੰਗ ਤੁਸੀਂ ਵੀ ਸੁਣ ਹੀ ਰਹੇ ਹੋਣੇ ਵਾਲੀਆਂ ਗੱਲਾਂ, ਗਰੁੱਪ ਵਾਈਜ਼ ਬਣਿਆ ਪਿਆ ਸਾਰਾ ਕੁਝ, ਠੀਕ ਹੈ।
ਮਤਲਬ ਗਰੁੱਪ ਗਰੁੱਪ ਬਣਾ ਰੱਖੇ ਹੈ। ਹਾਂਜੀ।
ਗਰੁੱਪ ਜਿਹੜਾ ਗਰੁੱਪ ਜਿਹਨੂੰ ਟੀਮ ਨੂੰ ਕਿਹਾ ਜਾਂਦਾ, ਟੀਮ ਬਣਨੀ ਚਾਹੀਦੀ ਹੈ, ਪਰ ਕੀ ਆ ਉਹਦੇ 'ਚ ਹਰ ਵਾਰੀ ਨਾ ਕੁਝ ਵੱਖਰਾ ਕੰਟੈਂਟ ਆਉਣਾ ਚਾਹੀਦਾ, ਵੱਖਰੇ ਤਰੀਕੇ ਨਾਲ ਉਸ ਚੀਜ਼ ਨੂੰ ਪੇਸ਼ ਕੀਤਾ ਜਾਣਾ ਚਾਹੀਦਾ। ਇੱਕੋ ਜਿਹਾ ਸੇਮ ਚੀਜ਼ ਸੇਮ ਚੀਜ਼ ਸੇਮ ਚੀਜ਼ ਕਰਦੇ ਰਹਾਂਗੇ ਤੇ ਲੋਕ ਨਹੀਂ ਦੇਖਣਗੇ। ਉਹਦੇ ਨਾਲ ਕੀ ਹੋਣਗੀਆਂ, ਜਿਹੜੀਆਂ ਨਵੀਆਂ ਚੰਗੀਆਂ ਚੀਜ਼ਾਂ ਆਉਣ ਵਾਲੀਆਂ ਨਾ, ਲੋਕ ਉੱਧਰ ਵੀ ਨਹੀਂ ਜਾਣਗੇ, ਕਹਿਣਗੇ ਉਹ ਯਾਰ ਉਹਦੇ 'ਚ ਵੀ ਇਹੀ ਦਿਖਾਇਆ ਸੀ, ਇਹ 'ਚ ਵੀ ਉਹੀ ਦਿਖਾਇਆ, ਇਹ 'ਚ ਵੀ ਉਹੀ ਦਿਖਾ ਰਹੇ ਆ, ਉਹ ਛੋੜੋ ਛੋੜੋ ਐਵੇਂ ਟਾਈਮ ਖਰਾਬ ਹੈ, ਜਦੋਂ ਆ ਜਾਏਗੀ ਨਾ ਅਸੀਂ YouTube ਤੇ ਦੇਖ ਲਾਂਗੇ।
ਹੂੰ
ਫਿਰ ਉੱਥੇ ਪ੍ਰੋਡਿਊਸਰ ਡੁੱਬਦਾ, ਠੀਕ ਹੈ ਨਾ।
ਹੁਣ ਹਰੇਕ ਬੰਦੇ, ਅਸੀਂ ਵੀ ਜਦੋਂ ਫਿਲਮ ਨੂੰ ਸ਼ੁਰੂ ਕਰਨ ਲੱਗੇ ਸੀ, ਸਾਨੂੰ ਵੀ ਬੜੇ ਜਾਣਿਆਂ ਨੇ ਕਿਹਾ, ਕਹਿੰਦੇ ਨਹੀਂ ਨਹੀਂ ਤੁਸੀਂ ਕੰਟੈਂਟ ਨਾ ਗਲਤ ਚੁਣ ਰਹੇ ਹੋ, ਇਹਦੇ ਤੇ ਕਿਹੜੀ ਫਿਲਮ ਬਣੀ ਹੈ? ਮੈਂ ਕਿਹਾ ਇੱਦਾਂ ਤਾਂ ਕੋਈ ਬਣਾਏਗਾ ਹੀ ਨਹੀਂ ਫਿਰ ਤੇ, ਅਗਰ ਨਹੀਂ ਬਣੀ ਤੇ ਬਣਾਏਗਾ ਨਹੀਂ। ਮੇਰੀਆਂ ਪਹਿਲੀਆਂ ਵੀ ਫਿਲਮਾਂ ਜਿਹੜੀਆਂ ਬਣੀਆਂ ਉਹ ਵੀ ਡਿਫਰੈਂਟ ਨੇ, ਬਿਲਕੁਲ ਡਿਫਰੈਂਟ ਜ਼ੋਨ 'ਚ ਨੇ, ਤੇ ਲੋਕਾਂ ਨੇ ਪਸੰਦ ਕੀਤਾ ਨਾ ਉਹਨੂੰ। ਤੇ ਅਗਰ ਇਹ ਵੀ ਅਸੀਂ ਡਿਫਰੈਂਟ ਲੈ ਕੇ ਆ ਰਹੇ ਤੇ ਕਿਉਂ ਨਹੀਂ ਪਸੰਦ ਕਰਨਗੇ? ਇੱਕ ਲੋਕਾਂ ਨੂੰ ਇੱਕ ਅਲੱਗ ਤਰੀਕੇ ਨਾਲ ਦੇਖੋ, ਮੈਂ ਪ੍ਰੈਜ਼ੈਂਟ ਕਰਨ ਦੀ ਗੱਲ ਕਰਦਾ। ਸਲਾਦ ਤੇ ਤੁਸੀਂ ਵੀ ਖਾਂਦੇ ਹੋਵੋਗੇ, ਮੈਂ ਵੀ ਖਾਂਦਾ, ਸਾਰੇ ਜਣੇ ਖਾਂਦੇ ਆ ਸਲਾਦ। ਇੱਕ ਟੋਕਰੀ 'ਚ ਅਸੀਂ ਸਲਾਦ ਵਾਸਤੇ ਚੀਜ਼ਾਂ ਬਣਾਉਣ ਵਾਲੀਆਂ ਰੱਖ ਦਿੰਦੇ ਹਾਂ, ਖੀਰਾ, ਮੂਲੀ, ਟਮਾਟਰ, ਕੇਲਾ, ਇਹ ਜੋ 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 ਚੀਜ਼ਾਂ ਅਸੀਂ ਰੱਖਣੀਆਂ ਨੇ ਉਹ 'ਚ ਰੱਖ ਦਿੱਤੀਆਂ। ਹੁਣ ਦੋ ਪਲੇਟਾਂ ਰੱਖ ਲੈਂਦੇ ਹਾਂ। ਮੈਂ ਉਧਰ ਪਿਆਜ਼ ਫੜਿਆ, ਚਾਰ ਟੁਕੜੇ ਕੀਤੇ, ਇੱਕ ਪਲੇਟ 'ਚ ਪਾਤੇ। ਪਿਆਜ਼ ਫੜਿਆ, ਗੋਲ ਗੋਲ ਕੱਟ ਕੇ ਉਹਨੂੰ ਮੈਂ ਸਜਾ ਕੇ ਰੱਖ ਦਿੱਤਾ। ਟਮਾਟਰ ਫੜਿਆ, ਚਾਰ ਟੁਕੜੇ ਕੀਤੇ, ਇੱਕ ਪਲੇਟ 'ਚ ਪਾਤੇ। ਚਾਰ ਟਮਾਟਰ ਫਿਰ ਫੜਿਆ, ਗੋਲ ਗੋਲ ਕੱਟ ਕੇ ਐ ਸਜਾ ਕੇ ਰੱਖ ਦਿੱਤੇ। ਖੀਰਾ ਪਕੜਿਆ, ਖੀਰੇ ਦੀਆਂ ਸਲਾਈਜ਼ਾਂ ਬਣਾ ਕੇ ਇਹਦੇ 'ਚ ਰੱਖਤੀਆਂ। ਖੀਰਾ ਚਾਰ ਟੁਕੜੇ ਕੀਤੇ, ਇੱਕ ਪਾਸੇ ਰੱਖਤੇ। ਇਸੇ ਤਰ੍ਹਾਂ ਮੂਲੀ ਦੇ ਇੱਦਾਂ ਕਰਕੇ।
ਪ੍ਰੈਜੈਂਟੇਸ਼ਨ ਵੀ ਇੰਪੋਰਟੈਂਟ ਹੈ।
ਹੁਣ ਨਿਕਲੀਆਂ ਇੱਕੋ ਚੀਜ਼ ਹੈ, ਇੱਕੋ ਜਗ੍ਹਾ ਤੋਂ ਨਿਕਲੀਆਂ, ਇੱਕੋ ਗਰੁੱਪ ਬਣਿਆ ਪਿਆ ਸੀ ਨਾ ਟੋਕਰੀ ਵਾਲਾ, ਉਹ 'ਚੋਂ ਹੀ ਅਸੀਂ ਕੱਢ ਕੇ ਇਸ ਪਲੇਟ 'ਚ ਸਜਾਇਆ, ਟੁਕੜੇ ਟੁਕੜੇ ਕਰਕੇ, ਮੋਟੇ ਮੋਟੇ ਡੱਕਰੇ ਇਹ 'ਚ ਅਸੀਂ ਤਰੀਕੇ ਨਾਲ। ਹੁਣ ਉਹ ਦੋਵੇਂ ਪਲੇਟਾਂ ਕਿਸੇ ਅੱਗੇ ਵੀ ਰੱਖਾਂਗੇ ਨਾ ਲੋਕ, ਉਹ ਇੱਧਰੋਂ ਨਹੀਂ ਚੁੱਕੇਗਾ, ਉਹ ਦੂਜੇ ਪਾਸੇ ਚੁੱਕੇਗਾ ਜਿੱਧਰ ਸਲਾਈਸ ਬਣਾ ਕੇ ਜਾਂ ਗੋਲ ਤਰੀਕੇ ਨਾਲ ਕੱਟਿਆ ਹੋਇਆ। ਹਰੇਕ ਬੰਦੇ ਨੂੰ ਚੀਜ਼ ਪ੍ਰਭਾਵਿਤ ਕਰਦੀ ਹੈ ਨਾ, ਉਹ ਇੱਕ ਚੀਜ਼ ਕਰਦੀ ਹੈ ਪ੍ਰੈਜੈਂਟੇਸ਼ਨ, ਵੀ ਅਸੀਂ ਉਹਨੂੰ ਪ੍ਰੈਜ਼ੈਂਟ ਕਿੱਦਾਂ ਕੀਤਾ ਤੇ ਲੋਕਾਂ ਦਾ ਧਿਆਨ ਉਧਰ ਜਾਏਗਾ। ਹੁਣ ਗੱਤਕੇ ਨੂੰ ਅਸੀਂ ਕਿਸ ਤਰੀਕੇ ਨਾਲ ਵਿੱਚ ਪ੍ਰੈਜ਼ੈਂਟ ਕੀਤਾ, ਲਵ ਐਂਗਲ ਨੂੰ ਕਿੱਦਾਂ ਪ੍ਰੈਜ਼ੈਂਟ ਕੀਤਾ, ਟ੍ਰੇਲਰ ਟ੍ਰੇਲਰ ਦੇ ਅੰਦਰ ਦੇਖ ਕੇ ਲੋਕਾਂ ਨੇ ਸਾਰਿਆਂ ਨੇ, ਤੁਸੀਂ ਹੁਣ ਜਿੱਦਾਂ ਦੱਸਿਆ ਪੋਜ਼ਿਟਿਵ ਕਰੰਟ, ਉਹ ਜਿੰਨੇ ਵੀ ਆ ਰਹੇ ਨੇ ਕਮੈਂਟ, ਉਹ ਸਾਰੇ ਜਿੰਨੇ ਵੀ ਆ ਰਹੇ ਨੇ ਉਹ ਸਾਰੇ ਮਤਲਬ ਕਿ ਪੋਜ਼ਿਟਿਵ ਆ ਰਹੇ ਨੇ। ਉਹ ਇਸੇ ਕਰਕੇ ਆ ਰਹੇ, ਦੇਖਣ 'ਚ ਹੀ ਲੋਕਾਂ ਨੂੰ ਲੱਗ ਰਿਹਾ ਵੀ ਵਧੀਆ ਚੀਜ਼ ਹੈ, ਕੋਈ ਦੇਖਣ ਨੂੰ ਵੱਖਰੀ ਚੀਜ਼ ਹੈ। ਤੇ ਇਸ ਕਰਕੇ ਆਡੀਅੰਸ ਦਾ ਵੈਸੇ ਫਰਜ਼ ਬਣਦਾ ਕਿ ਕਦੀ ਵੀ ਕੋਈ ਨਵੀਂ ਚੀਜ਼ ਆਵੇ, ਅੱਛੀ ਚੀਜ਼ ਆਵੇ, ਉਹਨੂੰ ਦੇਖਣ ਜ਼ਰੂਰ ਜਾਓ, ਕਿਉਂਕਿ ਦੇਖਣ ਜਾਓਗੇ ਜਦੋਂ ਨਾ ਤੇ ਉਹਦੇ 'ਚ ਪਤਾ ਲੱਗਦਾ ਸਾਨੂੰ ਵੀ ਅੱਛਾ ਕੀ ਸਹੀ ਕੀਤਾ, ਕੀ ਗਲਤ ਕੀਤਾ ਜਾਂ ਕਿੱਦਾਂ ਕੀ ਹੈ, ਉਹ ਸਾਨੂੰ ਉੱਥੇ ਜਾ ਕੇ ਪਤਾ ਲੱਗ ਹੀ ਜਾਣਾ।
ਬਿਲਕੁਲ।
ਤੇ ਪਹਿਲੇ ਤਾਂ ਟ੍ਰੇਲਰ ਤੋਂ ਹੀ ਦੇਖ ਕੇ ਪਤਾ ਲੱਗ ਜਾਂਦਾ। ਜਿੱਦਾਂ ਹੁਣ ਮੇਰੇ ਕਈ ਇੰਟਰਵਿਊ 'ਚ ਵੀ ਗੱਲ ਹੁੰਦੀ ਹੈ ਕਿ ਵੀ ਤੁਹਾਡੀ ਫਿਲਮ ਨੂੰ ਅਗਰ ਦੇਖਣ ਜਾਣਗੇ ਕਿਸ ਤਰ੍ਹਾਂ, ਮੈਂ ਕਿਹਾ ਦੇਖੋ ਅਸੀਂ ਖਾਣਾ ਹੀ ਬਣਾਉਂਦੇ ਹਾਂ ਘਰ 'ਚ, ਉਹਦੀ ਸੁਗੰਧ ਜਦੋਂ ਆਉਂਦੀ ਹੈ ਨਾ, ਬਾਸ਼ਨਾ ਆਉਂਦੀ ਹੈ ਜਦੋਂ, ਤਾਂ ਅਸੀਂ ਆਹ ਬਹੁਤ ਵਧੀਆ ਲੱਗਦੀ। ਤੇ ਅਸੀਂ ਉਹ ਬਾਸ਼ਨਾ ਅਸੀਂ ਟ੍ਰੇਲਰ ਦੇ ਰਾਹੀਂ ਤੁਹਾਡੇ ਸਾਹਮਣੇ ਦੇ ਚੁੱਕੇ ਹਾਂ, ਤੇ ਤੁਸੀਂ ਉੱਥੋਂ ਦੀ ਆਈਡੀਆ ਲਗਾ ਸਕਦੇ ਹੋ ਕਿ ਉਹ ਬਾਸ਼ਨਾ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ ਹੈ, ਤੁਹਾਨੂੰ ਉਹ ਚੀਜ਼ ਖਾਣੀ ਚਾਹੀਦੀ ਹੈ ਕਿ ਨਹੀਂ ਖਾਣੀ ਚਾਹੀਦੀ। ਉਹ ਟ੍ਰੇਲਰ ਦੇ ਰਾਹੀਂ ਅਸੀਂ ਆਪਣੀ ਜਿਹੜੀ ਚੀਜ਼ ਬਣਾਈ ਹੈ ਉਹ ਤੁਹਾਨੂੰ ਟ੍ਰੇਲਰ ਦੇ ਰਾਹੀਂ ਅਸੀਂ ਦੇ ਦਿੱਤੀ ਹੈ, ਤੁਸੀਂ ਉੱਥੋਂ ਆਈਡੀਆ ਲਗਾ ਸਕਦੇ ਹੋ ਵੀ ਇਹ ਚੀਜ਼ ਕਿੱਦਾਂ ਦੀ ਕਿੱਦਾਂ ਦੀ ਨਹੀਂ। ਔਰ ਵੈਸੇ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਗੱਤਕਾ ਜਿਹੜਾ, ਇੱਕ ਮੈਂ ਚੀਜ਼ ਦੱਸਣਾ ਚਾਹਾਂਗਾ, ਸ਼ਾਇਦ ਆਪ ਨੂੰ ਸਭ ਨੂੰ ਪਤਾ ਹੀ ਹੈ, ਜਿਹੜੀ ਨਵੀਂ ਪਨੀਰੀ ਹੈ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਏ, ਛੇਵੀਂ ਪਾਤਸ਼ਾਹੀ ਨੇ ਆਪਣੇ ਗੱਤਕੇ ਦੀ ਸ਼ੁਰੂਆਤ ਕੀਤੀ ਸੀਗੀ। ਕਾਹਦੇ ਲਈ ਕੀਤੀ ਸੀ? ਆਪਣੀ ਰੱਖਿਆ ਕਰਨ ਵਾਸਤੇ, ਠੀਕ ਹੈ ਨਾ। ਗੱਤਕਾ ਇੱਕ ਸੋਟੀ ਨੂੰ ਕਿਹਾ ਜਾਂਦਾ। ਅਸੀਂ ਸੋਟੀ ਦੇ ਨਾਲ ਹੀ ਨਾ ਬੜਾ ਬਚਾਅ ਕਰ ਲੈਂਦੇ ਹਾਂ ਆਪਣਾ। ਜ਼ਰੂਰੀ ਨਹੀਂ ਸਾਡੇ ਕੋਲ ਤਲਵਾਰਾਂ, ਇਹ ਉਹ ਸਾਰੀਆਂ ਚੀਜ਼ਾਂ ਹੋਣ, ਸੋਟੀ ਨਾਲ ਕਰ ਲੈਂਦੇ ਹਾਂ। ਅਸੀਂ ਆਪਣੀ ਰੱਖਿਆ ਤੇ ਮਜਲੂਮਾਂ ਦੀ ਰੱਖਿਆ ਕਰਨ ਵਾਸਤੇ ਗੁਰੂ ਸਾਹਿਬ ਨੇ, ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੱਤਕੇ ਦੀ ਸ਼ੁਰੂਆਤ ਕੀਤੀ ਤੇ ਇਸੇ ਤਰ੍ਹਾਂ ਕਰਦੇ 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 ਦਸਵੀਂ ਪਾਤਸ਼ਾਹੀ ਨੇ ਅਨੇਕਾਂ ਸ਼ਸਤਰਾਂ ਨੂੰ ਵਿੱਚ ਸ਼ਾਮਿਲ ਕਰਕੇ ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ, ਜਿਹਨੂੰ ਅੱਜ ਸਿੱਖ ਮਾਰਸ਼ਲ ਆਰਟ ਦੇ ਨਾਮ ਤੋਂ ਜਾਣਦੇ ਹਾਂ। ਔਰ ਸਾਡੇ ਲਈ ਸਭ ਤੋਂ ਵੱਡੀ ਅਚੀਵਮੈਂਟ ਇਹ ਹੈਗੀ ਹੈ ਕਿ ਸਿੱਖ ਮਾਰਸ਼ਲ ਆਰਟ ਜਿਹੜਾ ਹੈਗਾ ਹੈ, ਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਐਨਰੋਲ ਹੋ ਗਿਆ, ਤੇ ਉਹ ਬਹੁਤ ਜਲਦੀ ਦੇਖਣਾ ਇੰਟਰਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਵੀ ਨਜ਼ਰ ਆਏਗਾ। ਇਹ ਸਾਡੇ ਲਈ ਬੜੀ ਫਖਰ ਦੀ ਗੱਲ ਹੈ। ਜਿਸ ਤਰ੍ਹਾਂ ਹਾਕੀ, ਕ੍ਰਿਕਟ, ਇਹ ਉਹ ਜਿੰਨੀਆਂ ਵੀ ਚੀਜ਼ਾਂ ਅਸੀਂ ਦੇਖਦੇ ਹਾਂ, ਫੁੱਟਬਾਲ, ਵਾਲੀਬਾਲ ਜੋ ਖੇਡਦੇ ਹਾਂ ਅਸੀਂ, ਠੀਕ ਹੈ, ਕਬੱਡੀ ਹੋ ਗਈ, ਇਹ ਨੈਸ਼ਨਲ ਗੇਮਾਂ ਇੰਟਰਨੈਸ਼ਨਲ ਗੇਮਾਂ 'ਚ ਆਲਰੇਡੀ ਹੈਗੀ। ਤੇ ਸਾਡਾ ਜਿਹੜੇ ਗੁਰੂਆਂ ਨੇ ਦਿੱਤੀ ਹੋਈ ਦਾਤ ਜਿਹੜੀ ਹੈ ਗੱਤਕਾ, ਠੀਕ ਹੈ ਨਾ, ਉਹ ਨੈਸ਼ਨਲ ਓਲੰਪਿਕ ਗੇਮ 'ਚ ਆ ਗਈ ਹੈ ਤੇ ਹੁਣ ਇੰਟਰਨੈਸ਼ਨਲ 'ਚ ਵੀ ਦੇਖਣ ਨੂੰ ਮਿਲੇਗੀ। ਔਰ ਉਸ ਦੇ ਉੱਤੇ ਅਸੀਂ, ਉਸ ਦੇ ਆਧਾਰ ਤੇ ਅਸੀਂ ਫਿਲਮ ਬਣਾਈ ਹੈ jatta dolie na, ਜਿਹੜੀ ਕਿ ਪੰਜ ਨਵੰਬਰ ਨੂੰ, ਹਾਂ ਉਹ ਸੌਰੀ ਸੌਰੀ
ਪੰਜ ਜਨਵਰੀ।
ਪੰਜ ਜਨਵਰੀ ਦੋ ਹਜ਼ਾਰ ਚੌਵੀ।
ਜਿਹੜੀ ਕਿ ਹਾਂ ਜਿਹੜੀ ਕਿ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ 'ਚ ਦੇਖਣ ਨੂੰ ਮਿਲੇਗੀ।
ਜੀ, ਟ੍ਰੇਲਰ ਦੇ ਵਿੱਚ ਮਿਊਜ਼ਿਕ ਵੱਲ ਵੀ ਬਹੁਤ ਜ਼ਿਆਦਾ ਹਨਾ ਫੋਕਸ ਕੀਤਾ ਗਿਆ, ਕਿਉਂਕਿ ਮਿਊਜ਼ਿਕ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਕਿ ਉਹੀ ਚੀਜ਼ ਸਾਨੂੰ ਅਟਰੈਕਟ ਕਰਦੀ ਹੈ, ਕਿਉਂਕਿ ਅਗਰ ਮਿਊਜ਼ਿਕ ਨਹੀਂ ਹੋਏਗਾ, ਕੋਈ ਚੀਜ਼ ਬਲੈਕ ਚੱਲ ਰਹੀ ਹੈ, ਮੈਨੂੰ ਨਹੀਂ ਲੱਗ ਲੱਗਦਾ ਕਿ ਕੋਈ ਧਿਆਨ ਦੇਵੇਗਾ।
ਹਾਂਜੀ,
ਮਿਊਜ਼ਿਕ ਵੀ ਹਰ ਚੀਜ਼ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਰੂਰੀ, ਚਾਹੇ ਉਹ ਗਾਣਾ ਹੈ, ਚਾਹੇ ਉਹ ਮੂਵੀ ਹੈ, ਚਾਹੇ ਕੋਈ ਵੀ ਸੀਨ ਸ਼ੂਟ ਕਰ ਰਿਹਾ, ਬੈਕਗਰਾਊਂਡ ਮਿਊਜ਼ਿਕ ਬਹੁਤ ਜ਼ਿਆਦਾ ਉਸ ਚੀਜ਼ 'ਤੇ ਇੰਪੈਕਟ ਪਾਉਂਦਾ। ਤੁਸੀਂ ਕੰਮ ਕੀਤਾ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, music I think seventy five percent role ਹੁੰਦਾ ਹੈ, ਕਿਉਂਕਿ ਮਿਊਜ਼ਿਕ ਨਾ ਇੱਕ ਫੀਲ ਹੈ।
ਹੂੰ
If you are alone ਤੁਸੀਂ ਸੈਡ ਮਿਊਜ਼ਿਕ ਸੁਣੋਗੇ, ਹੈ ਨਾ, ਅਤੇ ਅਗਰ ਤੁਸੀਂ ਹੈਪੀ ਹੋ ਤਾਂ ਹੈਪੀਲੀ ਮਿਊਜ਼ਿਕ ਸੁਣੋਗੇ। ਅਤੇ ਮੇਰੇ ਹਿਸਾਬ ਨਾਲ ਸਭ ਤੋਂ ਜੋ ਜਾਨ ਪਾਉਂਦਾ ਨਾ, ਉਹ ਪੂਰੇ ਗਾਣੇ ਦੇ ਵਿੱਚ ਹੀ ਜਾਂ ਪੂਰੀ ਫਿਲਮ ਦੇ ਵਿੱਚ ਮਿਊਜ਼ਿਕ ਹੀ ਪਾਉਂਦਾ ਹੈ, ਭਾਵੇਂ ਉਹ ਮਿਊਜ਼ਿਕ ਦਾ ਹੋਵੇ, ਆਪਣਾ ਮਿਊਜ਼ਿਕ ਵੀਡੀਓ ਹੋਵੇ, ਭਾਵੇਂ ਫਿਲਮ ਦਾ ਮਿਊਜ਼ਿਕ ਹੋਵੇ। ਸੋ ਬਹੁਤ ਵਧੀਆ ਲੱਗਾ ਮੈਨੂੰ ਇਹ 'ਚ ਸਾਰਾ ਕੰਮ ਕਰਕੇ। ਇਹ 'ਚ ਜਿੰਨੇ ਵੀ ਮਤਲਬ ਗਾਣੇ ਹੈਗੇ, ਉਹ ਸਾਰੇ ਮੈਂ ਹੀ ਮਿਊਜ਼ਿਕ ਕੀਤੇ ਆ।
ਜੀ, ਕੀ ਵੱਖਰਾ ਕੀ ਕੀਤਾ? ਕਿਉਂਕਿ ਜ਼ਿਆਦਾਤਰ ਸਾਰਿਆਂ ਨੂੰ ਪਤਾ ਸਿਚੁਏਸ਼ਨ ਦੇ ਅਕੋਰਡਿੰਗ ਮਿਊਜ਼ਿਕ ਨੂੰ ਚੂਜ਼ ਕਰਨਾ ਔਖਾ ਹੋ ਜਾਂਦਾ, ਲੇਕਿਨ ਗੱਤਕੇ ਵਾਲਾ ਜਦੋਂ ਹਨਾ ਸੀਨ ਆਉਂਦਾ ਹੋਏਗਾ, ਜਦੋਂ ਖੇਡਦੇ ਹੋਏ ਨਜ਼ਰ ਆਉਂਦੇ ਹੋਣਗੇ, ਉਸ ਟਾਈਮ ਤੇ ਕਿਹੋ ਜਿਹਾ ਮਿਊਜ਼ਿਕ ਕੁਝ ਸੋਚਿਆ ਸੀ, ਐਕਸ਼ਨ ਵਾਲਾ ਦਿਖਾਣਾ ਹੈ ਜਾਂ ਸਵੀਟ ਚਲਾਉਣਾ ਹੈ ਜਾਂ ਰਿਲੀਜੀਅਸ ਚਲਾਉਣਾ ਹੈ, ਕੁਝ ਇੱਦਾਂ ਦਾ ਧਿਆਨ 'ਚ ਸੀਗੀ ਕੋਈ ਚੀਜ਼ਾਂ ਤੁਹਾਡੇ?
ਇਹਦੇ 'ਚ ਵੱਖਰਾ ਸੀ ਇਹ ਕੀਤਾ, ਅਗਰ ਤੁਸੀਂ ਕੋਈ ਵੀ ਮੂਵੀ ਦੇਖੋਗੇ ਨਾ, ਸਾਰੇ ਇੱਕੋ ਜ਼ੋਨ ਦੇ ਮਿਊਜ਼ਿਕ ਹੁੰਦੇ ਆ।
ਜੀ।
ਇਹਦੇ ਵਿੱਚ ਜਿੰਨੇ ਵੀ ਟਰੈਕ ਨੇ ਸਾਰੇ ਮਤਲਬ ਟੋਟਲੀ ਡਿਫਰੈਂਟ।
ਹੂੰ
ਕੋਈ ਮੋਟੀਵੇਸ਼ਨਲ ਹੈ, ਇੱਕ ਮੋਟੀਵੇਸ਼ਨਲ ਹੈ, ਸੈਡ Song ਹੈ, ਅਟਰੈਕਸ਼ਨ Song ਹੈ, ਰੋਮਾਂਟਿਕ Song ਹੈ, ਸੈਡ Song ਹੈ, then ਉਸ ਤੋਂ ਬਾਅਦ ਕਲੱਬ Song ਹੈ।
ਹੂੰ
ਸਾਰੇ ਮਤਲਬ ਟੋਟਲੀ ਮਿਊਜ਼ਿਕ ਚੇਂਜ ਹੈਗੇ ਆ। ਸੋ ਮੈਨੂੰ ਨਾ ਬਹੁਤ ਅੱਛਾ ਫੀਲ ਹੋਇਆ ਸੀ ਇਹ ਕਰਕੇ ਕਿ ਮੈਨੂੰ ਹਰ ਇੱਕ ਤਰੀਕਾ ਆਪਣਾ ਅੱਛਾ ਲੱਗਾ ਮੈਨੂੰ ਕਰਕੇ ਨਾ ਇਹ 'ਚ। ਔਰ ਜਿੰਨੇ ਸਾਰੇ ਵੱਡੇ ਵੱਡੇ ਸਿੰਗਰ ਆ ਸਾਰੇ, ਦਲੇਰ ਮਹਿੰਦੀ ਸਾਹਿਬ, ਨਛੱਤਰ ਭਾਜੀ, ਫਿਰੋਜ਼ ਭਾਜੀ, ਰੋਸ਼ਨ ਪ੍ਰਿੰਸ ਭਾਜੀ, ਸ਼ਿਪਰਾ ਦੀਦੀ ਹੈਗੀ ਹੈ, ਜੀ ਐਸ ਐਲ ਹੈ ਆਪਣੇ ਦਿੱਲੀ ਤੋਂ ਭਾਜੀ ਨੇ।
ਜੀ। ਹੂੰ
ਸੋ ਅੱਛਾ ਲੱਗਾ ਮੈਨੂੰ ਸਾਰਿਆਂ ਨਾਲ ਕੰਮ ਕਰਕੇ।
ਕਿਉਂਕਿ ਮਿਊਜ਼ਿਕ 'ਚ ਇੰਨੀ ਪਾਵਰ ਹੁੰਦੀ, ਅਗਰ ਮੋਟੀਵੇਸ਼ਨਲ ਮਿਊਜ਼ਿਕ ਚੱਲ ਰਿਹਾ ਤੇ ਖੁਦ 'ਚ ਬੰਦੇ 'ਚ ਜਿੰਨੀ ਦੇਰ ਤੱਕ ਜੋਸ਼ ਨਾ ਆਏ, ਮੈਨੂੰ ਨਹੀਂ ਲੱਗਦਾ ਕਿ ਸਕਸੈਸਫੁਲ ਹੈਗਾ।
ਹਾਂਜੀ, ਹਾਂ, ਅਸੀਂ ਅਸੀਂ ਪਲਾਨ ਕੀਤਾ ਸੀ ਬਈ ਜਿਹਦੇ ਕੋਲ ਵੀ ਆਪਾਂ ਗਵਾਵਾਂਗੇ ਨਾ, ਮਤਲਬ ਇੱਕ ਅਲੱਗ ਜਿਹੀ ਆਵਾਜ਼ ਹੋਈ ਉਹਨਾਂ ਦੀ।
ਹੂੰ
ਸੋ ਸਭ ਤੋਂ ਪਹਿਲੇ ਸਾਡੇ ਫਿਰ ਦਲੇਰ ਭਾਜੀ ਸੀ ਕਿ ਆਪਾਂ ਉਹਨਾਂ ਦੇ, ਹਾਂਜੀ, ਬਹੁਤ ਬੁਲੰਦ ਆਵਾਜ਼ ਉਹਨਾਂ ਦੀ।
ਬਹੁਤ ਬੁਲੰਦ ਆਵਾਜ਼ ਹੈ ਉਹਨਾਂ ਦੀ, ਮੋਟੀਵੇਸ਼ਨਲ Song ਉਹਨਾਂ ਤੇ ਗਵਾਇਆ ਜੀ।
ਹਾਂਜੀ ਹਾਂਜੀ, ਉਹਨਾਂ ਦੇ।
ਤੇ ਅੱਛਾ ਸਰ, ਲੋਕੇਸ਼ਨਸ ਕੀ ਕੀ ਲਈਆਂ? ਕਿਉਂਕਿ ਮੈਨੂੰ ਲੱਗਦਾ ਲੋਕੇਸ਼ਨਸ ਬਹੁਤ ਇੰਪੋਰਟੈਂਟ ਹੁੰਦੀ ਆ ਹਰ ਮੂਵੀ ਦੇ ਲਈ, ਤਾਂ ਕਿ ਲੋਕਾਂ ਦਾ ਵੀ ਧਿਆਨ ਜਾਏ ਕਿ ਆਹ ਸੀਨ ਕਿੱਥੇ ਸ਼ੂਟ ਹੋਇਆ ਹੈ ਜਾਂ ਆਹ ਸੀਨ ਕਿੱਥੋਂ ਦੀ ਕੱਢ ਕੇ ਲਿਆਂਦਾ ਹੈ। ਉਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਇੱਕ ਮੂਵੀ ਨੂੰ ਕੰਪਲੀਟ ਕਰਨ ਦੇ ਲਈ।
ਨਹੀਂ, ਵੈਸੇ ਤੇ ਦੇਖੋ ਜੀ, ਸਾਰੀਆਂ ਚੀਜ਼ਾਂ ਬਹੁਤ ਸਾਰੀਆਂ ਜ਼ਰੂਰੀ ਹੁੰਦੀਆਂ ਹੈ। ਖਾਲੀ ਲੋਕੇਸ਼ਨ ਨਹੀਂ ਅਗਰ ਗੱਲ ਕਰੀਏ, ਸਾਡਾ ਪਹਿਰਾਵਾ ਵੀ ਜ਼ਰੂਰੀ ਹੁੰਦਾ ਹੈ, ਡਰੈਸਅਪ, ਮੇਕਅਪ, ਠੀਕ ਹੈ, ਹਰ ਚੀਜ਼ ਦੀ
ਬਿਲਕੁਲ, ਹਰ ਇੱਕ ਚੀਜ਼ ਦੀ ਆਪਣੀ ਆਪਣੀ ਇੰਪੋਰਟੈਂਸ ਹੈ।
ਹੂੰ।
ਆਪਣੀ ਇੰਪੋਰਟੈਂਸ ਹੈਗੀ ਹੈ। ਤੇ ਲੋਕੇਸ਼ਨਾਂ ਕਾਫੀ ਨੇ ਇਹਦੇ 'ਚ। ਅਸੀਂ ਕਾਫੀ ਟਾਈਮ ਲੱਗਾ ਸਾਨੂੰ ਸ਼ੂਟ ਕਰਨ 'ਚ। ਅਸੀਂ ਚੰਡੀਗੜ੍ਹ 'ਚ ਵੀ ਸ਼ੂਟ ਕੀਤਾ ਹੈ, ਠੀਕ ਹੈ, ਲੁਧਿਆਣੇ 'ਚ ਵੀ ਸ਼ੂਟ ਕੀਤਾ ਅਸੀਂ ਇਹਨੂੰ। ਅਸੀਂ ਰਾਮੋਜੀ ਫਿਲਮ ਸਿਟੀ ਹੈ, ਉੱਥੇ ਵੀ ਸ਼ੂਟ ਕੀਤਾ ਹੈ। ਅਸੀਂ ਜਦੋਂ ਉੱਥੇ ਫਿਲਮ ਸ਼ੂਟ ਕਰਨ ਗਏ ਸੀ, ਕਿਉਂਕਿ ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਸੀਂ ਅਲੱਗ-ਅਲੱਗ ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਚਾਹੀਦੀ ਸੀ, ਅਸੀਂ ਸਾਰੀਆਂ ਸ਼ੂਟ ਕੀਤੀਆਂ ਜਿੱਥੇ ਵੀ। ਤੇ ਰਾਮੋਜੀ ਫਿਲਮ ਸਿਟੀ 'ਚ ਗਏ, ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਦੱਸਦਾ, ਮੈਂ ਕਿਹਾ ਸ਼ਾਇਦ ਅਸੀਂ ਅਜੇ ਕਿਤੇ ਦੱਸਿਆ ਨਹੀਂ ਹੈ, ਤੇ ਅਗਰ ਦੱਸਿਆ ਹੋਏਗਾ ਤੇ ਹੋ ਸਕਦਾ ਆਪਣੇ ਜਿੱਦਾਂ ਹੁਣ ਇੰਟਰਵਿਊ ਕਾਫੀ ਸਾਰੇ ਹੋ ਰਹੇ ਨੇ, ਅਸੀਂ ਦੱਸਿਆ ਵੀ ਹੋਵੇ। ਸਭ ਤੋਂ ਵੱਡੀ ਗੱਲ ਹੈ, ਪੰਜਾਬੀ ਫਿਲਮ ਹਜੇ ਤੱਕ ਰਾਮੋਜੀ ਫਿਲਮ ਸਿਟੀ ਦੇ ਅੰਦਰ ਸ਼ੂਟ ਹੀ ਨਹੀਂ ਹੋਈ। ਵਰਲਡ ਦੀ ਨੰਬਰ ਵਨ ਮਤਲਬ ਕਿ ਫਿਲਮ ਸਿਟੀ ਹੈਗੀ ਹੈ ਰਾਮੋਜੀ ਫਿਲਮ ਸਿਟੀ, ਜਿਹਦੇ ਚ ਅੱਜ ਤਾਈਂ ਕਦੀ ਕੋਈ ਪੰਜਾਬੀ ਫਿਲਮ ਹੀ ਸ਼ੂਟ ਹੀ ਨਹੀਂ ਹੋਈ। ਮੈਂ ਬੜਾ ਹੈਰਾਨ ਹੋਇਆ ਉੱਥੇ, ਮੈਨੂੰ ਜਦੋਂ ਉਹਨਾਂ ਨੇ ਦੱਸਿਆ, ਕਹਿੰਦੇ ਆਪਕੀ ਇਹ ਪਹਿਲੀ ਫਿਲਮ ਹੈ ਜੋ ਰਾਮੋਜੀ ਫਿਲਮ ਸਿਟੀ ਕੇ ਅੰਦਰ ਪੰਜਾਬੀ ਫਿਲਮ ਸ਼ੂਟ ਹੋਣੇ ਜਾ ਰਹੀ ਹੈ।
ਸ਼ੂਟ ਹੋ ਰਹੀ ਹੈ,
ਮੈਂ ਕਿਹਾ ਅੱਛਾ ਜੀ। ਕਹਿੰਦੇ ਸ਼ੂਟ ਹੀ ਨਹੀਂ ਕੀਤੀ ਕਿਸੇ ਨੇ।
ਨਵੇਂ ਨਵੇਂ ਰਿਕਾਰਡ ਬਣਾਏ।
ਮੈਂ ਹਾਂ, ਇਹ ਵੀ ਰਿਕਾਰਡ ਬਣਿਆ ਸਾਡਾ,
ਹਾਂਜੀ।
ਬਿਲਕੁਲ।
ਠੀਕ ਹੈ ਨਾ। ਔਰ ਅੱਛਾ ਲੱਗਦਾ ਹੈ ਕਿਉਂਕਿ ਦੇਖੋ ਸਾਡਾ ਜਿਹੜਾ ਅਸੀਂ ਕੋਈ ਵੀ ਬੰਦਾ ਅਗਰ ਉਹਨੂੰ ਅਸੀਂ ਡਰੈਸਅਪ ਦੀ ਗੱਲ ਕਰੀਏ, ਠੀਕ ਹੈ ਨਾ, ਅਗਰ ਅਸੀਂ ਲੋਕੇਸ਼ਨ ਦੀ ਗੱਲ ਕਰੀਏ, ਜਿੱਦਾਂ ਦੇ ਲੋਕੇਸ਼ਨ ਬੈਕਗ੍ਰਾਉਂਡ 'ਚ ਨਜ਼ਰ ਆਉਂਦਾ ਨਾ, ਜੋ ਬੈਕ ਅਸੀਂ ਖੜੇ ਹੈਗੇ ਤਾਂ ਬੰਦੇ ਹੋਈ ਆ, ਜਦੋਂ ਸਾਡੀ ਪਿੱਛੋਂ ਬੈਕਗ੍ਰਾਉਂਡ ਚੇਂਜ ਹੁੰਦੀ ਹੈ ਨਾ, ਤਾਂ ਸਾਡੀ ਆਪਣੀ ਗੈਟਅਪ ਚੇਂਜ ਹੋ ਜਾਂਦੀ ਹੈ, ਠੀਕ ਹੈ।
ਹਮ ਬਿਲਕੁਲ, ਬਹੁਤ ਇੰਪੈਕਟਫੁਲ।
ਅਗਰ ਅਸੀਂ ਸਹੀ ਜਗ੍ਹਾ, ਬਹੁਤ ਵਧੀਆ ਜਗ੍ਹਾ ਤੇ ਖੜੇ ਹਾਂ, ਤਾਂ ਸਾਡੀ ਵੀ ਫੋਟੋ ਵਧੀਆ ਆ ਜਾਏਗੀ।
ਹੂੰ
ਅਗਰ ਇਸੇ ਤਰ੍ਹਾਂ ਡਰੈਸਅਪ ਹੈ ਸਾਡਾ, ਫਿਰ ਅਗਰ ਡਰੈਸਅਪ ਅਸੀਂ ਜਿੱਦਾਂ ਦਾ ਪਾਇਆ, ਮਤਲਬ ਇੱਕ ਬੰਦੇ ਨੂੰ ਅਸੀਂ ਸੰਤ ਦਾ ਬਾਣਾ ਪਾ ਦਈਏ, ਡਰੈਸਅਪ ਪਵਾ ਦਈਏ, ਉਹ ਸੰਤ ਲੱਗਣਾ ਸ਼ੁਰੂ ਹੋ ਜਾਏਗਾ। ਪੁਲਿਸ ਵਾਲੇ ਦੀ ਡਰੈਸ ਪਵਾ ਦਈਏ ਤਾਂ ਪੁਲਿਸ ਵਾਲਾ ਲੱਗਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਇੱਕ ਅਫਸਰ ਦੀ ਪਵਾ ਦਈਏ ਤਾਂ ਅਫਸਰ ਲੱਗਣਾ ਸ਼ੁਰੂ ਹੋ ਜਾਏਗਾ। ਤੇ ਕਿਸ ਤਰ੍ਹਾਂ ਦੇ ਜਿੱਦਾਂ ਦੇ ਵੀ ਅਸੀਂ ਡਰੈਸ ਪਵਾਵਾਂਗੇ ਨਾ, ਉਹ ਉਦਾਂ ਦਾ ਨਜ਼ਰ ਆਏਗਾ, ਠੀਕ ਹੈ ਨਾ।
ਹਮ
ਇਸੇ ਤਰ੍ਹਾਂ ਡਰੈਸਅਪ ਵੀ ਆਪਣੇ ਆਪ 'ਚ ਇੱਕ ਮਹੱਤਵ ਰੱਖਦਾ ਹੈ, ਬੈਕਗ੍ਰਾਉਂਡ ਵੀ ਮਹੱਤਵ ਰੱਖਦੀ ਹੈ, ਮੇਕਅਪ ਵੀ
ਹਰ ਇੱਕ ਚੀਜ਼ ਇੰਪੋਰਟੈਂਟ ਹੈ
ਹੂੰ
ਮਹੱਤਵ ਰੱਖਦੀ ਹੈ ਸਾਡੀ।
ਜੀ।
ਫਿਰ ਉਹ ਜਦੋਂ ਅਸੀਂ ਬੋਲਦੇ ਹਾਂ, ਫਿਰ ਪਤਾ ਲੱਗਦਾ ਅੱਛਾ ਇਹ ਇਸ ਜਗ੍ਹਾ ਦੇ ਉੱਤੇ ਬੋਲ ਰਹੇ ਹਾਂ। ਹੁਣ ਜਿੱਦਾਂ ਕੋਈ ਫਿਲਮ ਦਾ ਸੀਨ ਛੋਟਾ ਜਿਹਾ ਟੁਕੜਾ ਕੱਟ ਕੇ ਦੇ ਦਿੱਤਾ ਜਾਏ ਇੱਕ ਕਿਸੇ ਵੀ ਲੈਂਗੁਏਜ, ਉਹ ਕਹਿਣਗੇ ਅੱਛਾ ਇਹ ਫਿਲਮ ਉੱਥੋਂ ਦੀ ਹੈ ਤੇ ਇੱਧਰ ਉੱਧਰ ਸ਼ੂਟ ਕੀਤੀ ਹੋਣੀ ਹੈ, ਇੱਥੇ ਕੀਤੀ ਹੋਣੀ ਹੈ, ਉੱਧਰ। ਉਹ ਸਾਰੀਆਂ ਚੀਜ਼ਾਂ, ਬਹੁਤ ਛੋਟੀ ਛੋਟੀ ਚੀਜ਼ਾਂ, ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ ਨੇ। ਤੇ ਉਹਨਾਂ ਨੂੰ ਮਿਕਸ ਕਰਕੇ, ਇਕੱਠਾ ਕਰਕੇ ਜਦੋਂ ਇੱਕ ਡਾਇਰੈਕਟਰ ਉਹਨੂੰ ਫਿਲਮ ਨੂੰ ਬਣਾਉਂਦਾ ਹੈ ਔਰ ਲੈ ਕੇ ਆਉਂਦਾ ਅੱਗੇ। ਅੱਜ ਜਿੰਨੇ ਵੀ ਆਰਟਿਸਟ ਅਸੀਂ ਦੇਖਦੇ ਹਾਂ ਨਾ, ਇਹ ਸਾਰੇ ਵੈਸੇ ਜਿੰਨੇ ਵੀ ਡਾਇਰੈਕਟਰ ਨੇ, ਉਹਨਾਂ ਦੀ ਸੋਚ ਦੀ ਨਿਕਲੀ ਹੋਈ ਉਹ ਉਪਜ ਹੈਗੀ ਹੈ ਸਾਰੀ। ਅੱਜ ਜਿੰਨੇ ਵੀ ਕਲਾਕਾਰ ਅਸੀਂ ਦੇਖਦੇ ਹਾਂ, ਸਭ ਡਾਇਰੈਕਟਰ ਦੀ ਹੀ ਗਾਈਡਲਾਈਨ 'ਚ ਜਦੋਂ ਰਹਿੰਦੇ ਨੇ ਤਾਂ ਉਹ ਆਪਣਾ ਅੱਛਾ ਪਰਫਾਰਮ ਕਰ ਪਾਉਂਦੇ ਆ, ਔਰ ਐਕਟਰਾਂ ਨੂੰ ਹੀ ਦੇਖਦੇ ਨੇ, ਕਿਉਂਕਿ ਡਾਇਰੈਕਟਰ 'ਚ ਕਹੇਗਾ ਵੀ ਇੱਦਾਂ ਕਰੋ, ਇੱਦਾਂ ਕਰੋ, ਇੱਥੇ ਇਹ ਕਰੋ, ਇੱਦਾਂ ਇਹ ਕਰੋ, ਉਹਨੂੰ ਪਤਾ ਵੀ ਕੈਮਰੇ ਦੇ ਅੰਦਰ ਇਹ ਚੀਜ਼ਾਂ ਅੱਛੀਆਂ ਨਜ਼ਰ ਆਉਣਗੀਆਂ, ਠੀਕ
ਹੂੰ
ਹੂੰ
ਹੈ ਨਾ? ਤੇ ਉਹਨਾਂ ਦਾ ਇੰਪ੍ਰੈਸ਼ਨ ਜ਼ਿਆਦਾ ਪੈਣਾ, ਉਹਨਾਂ ਦਾ ਪੈਣਾ, ਡਾਇਰੈਕਟਰ ਦਾ ਥੋੜ੍ਹੀ ਨਾ ਪੈਣਾ।
ਹੂੰ ਬਿਲਕੁਲ,
ਡਾਇਰੈਕਟਰ ਦਾ ਤਾਂ ਇਹ ਇੰਪ੍ਰੈਸ਼ਨ ਪਏਗਾ ਵੀ ਹਾਂ ਵੀ ਇਹਨੇ ਵਧੀਆ ਚੀਜ਼ ਬਣਾਈ ਹੈ, ਠੀਕ ਹੈ ਨਾ?
ਵਧੀਆ ਪ੍ਰੋਜੈਕਟ ਬਣ ਰਿਹਾ ਜੀ।
ਡਾਇਰੈਕਟਰ ਨੂੰ ਮੈਂ ਠੇਕੇਦਾਰ ਹੀ ਕਹਿੰਦਾ ਨਾ ਵੀ ਉਹਨੇ ਠੇਕਾ ਲਿਆ ਹੁੰਦਾ ਸੀ ਪੂਰਾ।
ਜੀ।
ਹਾਂਜੀ।
ਅੱਛਾ ਸਰ, ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਬੜਾ ਟ੍ਰੈਂਡ ਹੈ ਕਿ ਸਾਰੇ ਆਪਣੇ ਹਿਡਨ ਟੈਲੈਂਟ ਨੂੰ ਫਲੌਂਟ ਕਰਦੇ ਆ। ਅਗਰ ਕੋਈ ਐਕਟਰ ਹੈ, ਅਗਰ ਉਹਨੂੰ ਗਾਣੇ ਨਹੀਂ ਆਉਂਦੇ, ਫਿਰ ਵੀ ਗਾਣਾ ਗਾ ਕੇ ਫਿਲਟਰ ਜੇ ਲਾ ਕੇ ਸੋਸ਼ਲ ਮੀਡੀਆ ਤੇ ਪੋਸਟ ਕਰਤਾ, ਕੋਈ ਸ਼ੇਰੋ ਸ਼ਾਇਰੀ ਕਰ ਰਿਹਾ, ਕੋਈ ਡਾਂਸ ਕਰ ਰਿਹਾ। ਤੁਹਾਡੇ ਅੰਦਰ ਡਾਇਰੈਕਸ਼ਨ ਤੋਂ ਇਲਾਵਾ ਕਿਹੜਾ ਹਿਡਨ ਟੈਲੈਂਟ ਹੈ ਜਿਹਨੂੰ ਤੁਸੀਂ ਇਕੱਲੇ ਬੈਠ ਕੇ ਹਨਾ ਇੰਜੋਏ ਕਰਦੇ ਹੋ?
ਨਹੀਂ, ਮੈਂ ਵੈਸੇ ਤੇ ਮੇਰੇ ਅੰਦਰ ਹਿਡਨ ਟੈਲੈਂਟ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਇਦਾਂ ਦਾ ਹੋਵੇ।
ਕੋਈ ਵੀ ਨਹੀਂ ਹੋਣਾ।
ਕੋਈ ਵੀ ਨਹੀਂ ਹੈਗਾ, ਉਹ ਹੀ ਕਹਿ ਰਿਹਾ ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ। ਪਤਾ ਕਿਆ, ਮੇਰਾ ਤਾਂ ਇੱਕੋ ਹੀ ਸ਼ੌਂਕ ਹੈਗਾ ਕਿ ਜ਼ਿੰਦਗੀ 'ਚ ਜੋ ਕੁਝ ਕਰਾਂ ਨਾ, ਸਾਰਿਆਂ ਨੂੰ ਵੱਖਰਾ ਕਰਾਂ। ਔਰ ਮੇਰੀ ਬਚਪਨ ਤੋਂ ਬਚਪਨ, ਹੁਣ ਮੇਰੀ ਛੱਪਨ ਸਾਲ ਏਜ ਹੋ ਗਈ ਹੈ, ਬਚਪਨ ਤੋਂ ਪਚਪਨ ਤੱਕ ਤਮੰਨਾ ਜਿਹੜੀ ਮੈਂ ਪੂਰੀ ਕੀਤੀ ਹੋਈ ਹੈ ਅਜੇ ਤੱਕ, ਕਿ ਮੈਂ ਬਚਪਨ ਤੋਂ ਇਹ ਸੋਚਦਾ ਹੁੰਦਾ ਸੀ ਕਿ ਜਿਹੜਾ ਕੰਮ ਮੈਂ ਕਰਾਂ ਨਾ, ਮੇਰੇ ਨਾਲ ਦਾ ਕੰਮ ਕਰਨ ਵਾਲਾ ਮੇਰੇ ਏਰੀਏ 'ਚ ਨਹੀਂ ਹੋਣਾ ਚਾਹੀਦਾ।
ਹੂੰ
ਉਹ ਸਾਡਾ ਏਰੀਆ ਬਹੁਤ ਵੱਡਾ ਏਰੀਆ ਜਿੱਥੇ ਅਸੀਂ ਰਹਿੰਦੇ ਦਿੱਲੀ 'ਚ। ਤੇ ਮੈਂ ਜਦੋਂ ਇਲੈਕਟ੍ਰੀਕਲ ਦਾ ਕੰਮ ਕਰਦਾ ਸੀ ਤਾਂ ਦੇਖਿਆ ਤਾਂ ਇਲੈਕਟ੍ਰੀਕਲ ਦੇ ਬਹੁਤ ਸਾਰੇ ਬੰਦੇ ਕੰਮ ਕਰਦੇ ਨੇ। ਮੈਂ ਇਲੈਕਟ੍ਰੀਕਲ ਕਰਦਾ ਰਿਹਾ, ਬਹੁਤ ਕੰਮ ਕੀਤਾ ਇਲੈਕਟ੍ਰੀਕਲ ਦਾ। ਫਿਰ ਮੈਂ ਮਕੈਨੀਕਲ ਦਾ ਵਰਕ ਕਰਦਾ ਰਿਹਾ, ਠੀਕ ਹੈ, ਉਹ ਸਾਡੇ ਫਾਦਰ ਸਾਹਿਬ ਦੀ ਆਪਣੀ ਵਰਕਸ਼ਾਪ ਹੈਗੀ, ਨਾਲੇ ਮਕੈਨੀਕਲ ਬਹੁਤ ਕੰਮ ਕੀਤਾ ਮੈਂ। ਫਿਰ ਮੈਂ ਇਲੈਕਟ੍ਰੋਨਿਕਸ ਕੀਤੀ। ਇਲੈਕਟ੍ਰੋਨਿਕਸ ਦਾ ਮੈਂ ਦੋ ਸਾਲ ਟੀਚਰ ਵੀ ਰਿਹਾ। ਇਲੈਕਟ੍ਰੋਨਿਕਸ ਥੋੜ੍ਹਾ ਟਫ ਲੱਗਾ ਮੈਨੂੰ।
ਹੂੰ
ਮੈਂ ਆਖਿਆ ਇਹਦੇ 'ਚ ਨਾ ਬੰਦੇ ਨਹੀਂ ਹੈ ਵੀ ਆਪਣੀ ਲਾਈਨ ਦੇ ਜਿਹੜੇ ਆਪਣੇ ਏਰੀਆ ਦੇ ਉੱਧਰ ਨਹੀਂ ਹੈ। ਤੇ ਇਲੈਕਟ੍ਰੋਨਿਕਸ ਦਾ ਜਦੋਂ ਮੈਂ ਫਿਰ ਇੰਸਟੀਚਿਊਟ 'ਚ ਪੜ੍ਹਾਉਣਾ ਸ਼ੁਰੂ ਕੀਤਾ, ਜਿੱਥੇ ਦੋ ਸਾਲ ਮੈਂ ਪੜ੍ਹਾਇਆ, ਉਹ ਮੇਰੇ ਏਰੀਆ ਦੇ ਸਤਾਹਠ ਸਟੂਡੈਂਟ ਸੀਗੇ, ਸੱਠ ਸੱਤ। ਮੈਂ ਆਖਿਆ ਵੀ ਫਿਰ ਇਹਦੇ 'ਚ ਮੈਂ ਹੀ ਆਪ ਹੀ ਪੈਦਾ ਕਰਦੇ ਨੇ, ਮੈਂ ਕਿਹਾ। ਤੇ ਫਿਰ ਮੈਂ ਉਸ ਲਾਈਨ ਫਿਰ ਮੈਂ ਇਸ ਲਾਈਨ 'ਚ ਆਇਆ। ਇਹ ਲਾਈਨ ਜਿਹੜੀ ਹੈ ਨਾ ਸਭ ਤੋਂ ਜ਼ਿਆਦਾ ਮੁਸ਼ਕਿਲ, ਅਗਰ ਦੁਨੀਆ ਦੀ ਸਭ ਤੋਂ ਜ਼ਿਆਦਾ ਮੁਸ਼ਕਿਲ ਲਾਈਨ ਹੈ ਨਾ ਅਗਰ, ਉਹ ਹੈਗੀ ਫਿਲਮ ਲਾਈਨ। ਇਸ ਤੋਂ ਮੁਸ਼ਕਿਲ ਮੈਨੂੰ ਨਹੀਂ ਲੱਗਦਾ ਕੋਈ ਹੈਗੀ ਹੈ।
ਹੂੰ
ਔਰ ਮੁਸ਼ਕਿਲ ਕੰਮ ਕਰਨਾ ਮੈਨੂੰ ਬੜਾ ਅੱਛਾ ਲੱਗਦਾ। ਇਹ ਮੇਰਾ ਹਿਡਨ ਟੈਲੈਂਟ ਹੈ, ਟੈਲੈਂਟ ਹੀ ਕਹਿ ਲਵਾਂ। ਮੁਸ਼ਕਿਲ ਕੰਮ ਕਰਨਾ ਅੱਛਾ ਲੱਗਦਾ ਔਰ ਮੈਂ ਹਮੇਸ਼ਾ ਉਹਦੇ 'ਚ ਲੱਗਾ ਰਹਿੰਦਾ। ਮੈਂ Comfort Zone 'ਚ ਨਹੀਂ ਰਹਿੰਦਾ, ਅਨਕੰਫਰਟ ਜ਼ੋਨ 'ਚ ਜ਼ਿਆਦਾ ਜਾਂਦਾ ਮੈਂ,
ਜੀ।
ਹੂੰ
ਵੀ ਮੁਸ਼ਕਿਲਾਂ ਜਿੱਥੇ ਆਉਣ, ਕਿਉਂਕਿ ਜਦੋਂ ਮੁਸ਼ਕਿਲਾਂ ਆਉਂਦੀਆਂ ਨਾ, ਹਾਂ, ਮੁਸ਼ਕਿਲਾਂ ਜਦੋਂ ਆਉਂਦੀਆਂ ਨਾ, ਉਦੋਂ ਅਸੀਂ ਉਹਦੇ ਹੱਲ ਕੱਢਦੇ ਹਾਂ।
ਚੈਲੰਜਸ ਐਕਸੈਪਟ ਕਰਨਾ ਤੁਹਾਨੂੰ ਪਸੰਦ ਹੈ? ਹੂੰ
ਜਦੋਂ ਹੱਲ ਕੱਢਦੇ ਹਾਂ ਤਾਂ ਹੀ ਤਾਂ ਸਿੱਖਦੇ ਹਾਂ। ਕਈ ਲੋਕ ਮੁਸ਼ਕਿਲਾਂ ਤੋਂ ਭੱਜਦੇ ਨੇ, ਮੈਂ ਮੁਸ਼ਕਿਲਾਂ ਵੱਲ ਨੂੰ ਭੱਜਦਾ।
ਬਿਲਕੁਲ। ਹੂੰ
ਬਸ ਮੇਰਾ ਇਹ ਹਿਡਨ ਟੈਲੈਂਟ ਹੈ
ਇਹ ਇਹ
ਆਪਣੇ ਚੈਲੰਜਸ ਅਸੈਪਟ ਕਰਨੇ ਕਰਨੇ, ਲੋਕਾਂ ਦੇ ਵੀ ਚੈਲੰਜ
ਲੋਕਾਂ ਦੇ ਵੀ ਕਰਦਾ ਮੈਂ।
ਲੋਕਾਂ ਦੇ ਵੀ ਕਰਦੇ। ਅੱਛਾ, ਤੁਹਾਡੇ ਅੰਦਰ ਜਦੋਂ ਤੁਸੀਂ ਮਿਊਜ਼ਿਕ ਨੂੰ ਡਾਇਰੈਕਟ ਕਰਦੇ ਹੋ, ਮਿਊਜ਼ਿਕ ਬਣਾਉਂਦੇ ਹੋ, ਤੇ ਤੁਹਾਡਾ ਕੋਈ, ਤੁਹਾਨੂੰ ਗਾਣਾ ਗਾਉਣ ਦਾ ਸ਼ੌਂਕ ਹੈ?
ਹਾਂ,
ਹਾਂਜੀ, ਸ਼ੌਂਕ ਵੀ ਹੈਗਾ।
ਗਾਉਂਦੇ ਵੀ ਹੋ? ਸੁਣਾ ਸੁਣਾ ਦਿਓ ਫਿਰ ਹੁਣ ਵੀ ਗੁਨਗੁਨਾ ਦਿਓ।
ਹਾਂ, ਕਦੇ ਕਦੇ ਥੋੜਾ ਗੁਨਗੁਨਾਈ ਤੇ। ਹਾਂਜੀ, ਮੇਰਾ ਪਹਿਲਾ ਗਾਣਾ ਐਸੀ school life as a singer ਔਰ ਮਿਊਜ਼ਿਕ ਪ੍ਰੋਡਿਊਸਰ, ਸੋ ਉਹ ਸੁਣਾਉਣਾ।
ਹੂੰ
ਹੂੰ, ਹੋ ਜਿੱਥੇ ਬੈਠੇ ਰੋਜ਼ ਯਾਰਾਂ ਨਾਲ, ਉਹ ਸਕੂਲ ਚੇਤੇ ਆਉਂਦਾ ਏ। ਤੁਰ ਗਏ ਨੇ ਸਾਰੇ ਅੱਜ ਆਪਣੇ ਰਾਹਾਂ ਨੂੰ, ਯਾਦ ਆਉਂਦੀਆਂ ਨੇ ਬੀਤੀ ਗੱਲਾਂ। ਤੁਰ ਗਏ ਨੇ ਸਾਰੇ ਅੱਜ ਆਪਣੇ ਰਾਹਾਂ ਨੂੰ, ਯਾਦ ਆਉਂਦੀਆਂ ਨੇ ਬੀਤੀ ਗੱਲਾਂ। ਕੋਈ ਬੈਠਾ ਆਖਰੀ, ਕੋਈ ਸਾਨੂੰ ਝਾਕਦੀ, ਕੋਈ ਆ ਕੇ ਕਹਿੰਦੀ ਮਿਲ, ਕੋਈ ਬਾੜਾ ਸ਼ਾਂਤ ਜੀ। ਚੋਰੀ ਚੋਰੀ ਮੈਡਮਾਂ ਦੇ ਪਿੱਛੋਂ ਜਿਹੜਾ ਲੰਚ ਪਹਿਲਾਂ ਖਾਧਾ ਏ। ਜਿੱਥੇ ਹੁੰਦੀਆਂ ਸੀ ਲੱਖ ਗੱਲਾਂ, ਉਹ ਸਕੂਲ ਚੇਤੇ ਆਉਂਦਾ ਏ।
Very nice. ਮਗਰ ਇਹ ਤੁਹਾਡਾ ਹਿਡਨ ਟੈਲੈਂਟ ਨਹੀਂ ਹੋਇਆ, ਆਫੀਸ਼ੀਅਲੀ ਰਿਲੀਜ਼ ਹੋਇਆ ਗਾਣਾ।
ਹਾਂਜੀ, ਇਹ ਤੇ
ਹਿਡਨ ਟੈਲੈਂਟ ਦੱਸੋ।
ਹਿਡਨ ਟੈਲੈਂਟ ਤੇ ਇਹਦਾ ਪਤਾ ਨਹੀਂ ਮੈਨੂੰ ਕੁਝ।
ਵੈਸੇ ਤੈਨੂੰ ਮੈਂ ਇਹ ਕਿਹਾ ਕਿ ਬੇਟੇ, ਤੂੰ ਨਾ ਮਿਊਜ਼ਿਕ ਵਾਲੇ ਪਾਸੇ ਜ਼ਿਆਦਾ ਜਾ ਹਜੇ, ਠੀਕ ਹੈ ਨਾ?
ਹੂੰ
ਮਿਊਜ਼ਿਕ ਕਰ ਕਰਕੇ ਕਰ ਕਰਕੇ ਕਰ ਕਰਕੇ ਕਰ ਕਰਕੇ ਨਾ ਤੈਨੂੰ ਇੰਨਾ ਐਕਸਪੀਰੀਅੰਸ ਹੋ ਜਾਏਗਾ, ਜਦੋਂ ਤੂੰ ਕਿਸੇ ਵੀ ਚੀਜ਼ ਨੂੰ ਗਾਣਾ ਹੋਏਗਾ ਨਾ, ਇਹ ਸਮੂਥਲੀ ਗਾ ਲੇਗਾ, ਕਿਉਂਕਿ ਐਕਸਪੀਰੀਅੰਸ ਹੋ ਜਾਂਦਾ ਹੈ।
ਹੂੰ
ਤੇ ਬਾਕੀ ਇਹ ਹੈਗਾ ਕਿ ਇਹਨੂੰ ਦੇਖੋ, ਹਰ ਇੱਕ ਚੀਜ਼ ਦੀ ਇੱਕ ਉਮਰ ਹੁੰਦੀ ਹੈ।
ਬਿਲਕੁਲ।
ਜਿੱਦਾਂ ਸੋਲਾਂ ਤੋਂ ਅਠਾਰਾਂ ਸਾਲ ਦੇ ਬੱਚੇ ਡਿਸਾਈਡ ਕਰ ਲੈਣ ਜਿੱਦਾਂ ਮੈਂ ਇਹ ਕੰਮ ਕਰਨਾ, ਦੋ ਸਾਲ ਬਹੁਤ ਹੁੰਦੇ ਨੇ ਉਹਦੇ ਵਾਸਤੇ, ਤੇ ਅਠਾਰਾਂ ਤੋਂ ਲੈ ਕੇ ਇੱਕੀ ਸਾਲ ਦੀ ਉਮਰ ਤੱਕ ਉਹਨੂੰ ਸਿੱਖ ਲੈਣਾ ਚਾਹੀਦਾ, ਔਰ ਇੱਕੀ ਸਾਲ ਦੀ ਉਮਰ ਤੋਂ ਲੈ ਕੇ ਚੌਵੀ ਸਾਲ ਤੱਕ ਉਹਦਾ ਜਿੰਨਾ ਐਕਸਪੀਰੀਅੰਸ ਲੈ ਸਕਦਾ ਤੇ ਲੈ ਲੈਣਾ ਚਾਹੀਦਾ ਹੈਗਾ।
ਹੂੰ ਹੂੰ
ਤੇ ਇਹਦਾ ਮੈਂ ਦੇਖਦਾ ਹੁੰਦਾ ਸੀਗਾ, ਕਿਉਂਕਿ ਮੈਂ ਲੋਕਾਂ ਨੂੰ ਐਜੂਕੇਸ਼ਨ ਦਿੰਦਾ ਹੁੰਦਾ ਸੀ ਇਸ ਚੀਜ਼ ਦੀ, ਇਹਦਾ ਮੈਂ ਦੇਖਦਾ ਹੁੰਦਾ ਸੀ, ਮੈਂ ਕਿਹਾ ਵੀ ਇਹ ਕੀ ਕਰੇਗਾ ਅੱਗੇ, ਕੀ ਨਹੀਂ ਕਰੇਗਾ, ਕਿਉਂਕਿ ਹਰੇਕ ਨੂੰ ਆਪਣੇ ਮਾਪੇ ਨੂੰ ਬੱਚਿਆਂ ਦਾ ਹੁੰਦਾ ਨਾ, ਬੱਚਾ ਅੱਗੇ ਕੀ ਕਰੇਗਾ।
ਅੱਛਾ, ਡਰ ਲੱਗਦਾ ਕਿ ਹਾਂ, ਮੈਂ ਇੰਨਾ ਸਕਸੈਸਫੁਲ ਹੋ ਗਿਆ ਆਪਣੇ ਕਰੀਅਰ ਦੇ ਵਿੱਚ, ਮੇਰਾ ਬੱਚਾ ਕੀ ਕਰੇਗਾ ਅਗਰ ਇਹ ਸਕਸੈਸਫੁਲ ਨਾ ਹੋਇਆ ਫਿਰ?
ਹਾਂ, ਮੈਂ ਬਹੁਤ ਸਾਰੇ ਲੋਕਾਂ ਨੂੰ ਵੀ ਅੱਗੇ ਲਿਆਇਆ ਇਸੇ ਤਰ੍ਹਾਂ ਹੀ। ਮੈਂ ਕਿਹਾ ਵੀ ਇਹ ਕੀ ਕਰੇਗਾ, ਮੈਨੂੰ ਇਹ ਨਹੀਂ ਸਮਝ ਆਉਂਦੀ ਸੀ। ਫਿਰ ਇਹ ਕਦੀ ਕੈਮਰਾ ਲੈ ਕੇ ਫੋਟੋਆਂ ਖਿੱਚਣ ਲੱਗ ਪੈਂਦਾ ਹੁੰਦਾ ਸੀ, ਕਦੀ ਕੁਝ ਕਰਨ ਲੱਗ ਪੈਂਦਾ ਸੀ। ਮੈਂ ਕਿਹਾ ਸ਼ਾਇਦ ਇਹ ਕੈਮਰਾਮੈਨ ਬਣੇਗਾ, ਕਦੀ ਕੁਝ ਕਰਨ ਲੱਗ ਪਏ। ਫਿਰ ਜਦੋਂ ਇਹ ਸੰਗੀਤ ਵਾਲੇ ਪਾਸੇ ਹੋਇਆ, ਮਿਊਜ਼ਿਕ ਵਜਾਉਣਾ, ਇਹਨੇ ਮਿਊਜ਼ਿਕ ਕਰਨਾ ਆਪਣੇ ਆਪ ਹੀ, ਮਤਲਬ ਕਿ ਉਹ ਮਾਹੌਲ 'ਚ ਉੱਦਾਂ ਰਿਹਾ, ਕਿਉਂਕਿ ਪੈਂਤੀ ਸਾਲ ਤਾਂ ਮੈਨੂੰ ਹੋ ਗਏ ਇਸ ਇੰਡਸਟਰੀ 'ਚ ਕੰਮ ਕਰਦੇ ਕਰਦੇ, ਤੇ ਛੱਬੀ ਸਾਲਾਂ ਦਾ ਇਹ ਹੈਗਾ।
ਹੂੰ
ਤੇ ਇਹਦਾ ਜਦੋਂ ਇਹਨੇ ਅੱਖ ਖੋਲੀ ਤੇ ਉਸ ਮਾਹੌਲ 'ਚ ਹੀ ਖੋਲੀ ਸੀਗੀ, ਤੇ ਉਹ ਚੀਜ਼ਾਂ ਇਹਦੇ ਮਤਲਬ ਕਿ ਖੂਨ 'ਚ ਹੀ ਹੈ ਸਮਝ ਲਓ। ਪਰ ਮੈਂ ਚਾਹੁੰਦਾ ਇਹ ਕੁਝ ਵੱਖਰਾ ਕਰੇ, ਕੁਝ ਇਹ ਵੀ ਕਰੇ। ਮਿਊਜ਼ਿਕ ਇੱਕ ਐਸੀ ਚੀਜ਼ ਹੈ, ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਦ ਜਦੋਂ ਮਿਊਜ਼ਿਕ ਅਸੀਂ ਬੈਠੇ ਨਾ ਤੇ ਢੋਲ ਵੱਜਣਾ ਸ਼ੁਰੂ ਹੋਏਗਾ, ਆਟੋਮੈਟਿਕ ਬੰਦਾ ਨੱਚਣਾ ਸ਼ੁਰੂ ਹੋ ਜਾਏਗਾ,
ਖੁਸ਼ ਹੋਏਗਾ।
ਹੂੰ
ਰਿਦਮ ਵੱਜੇਗੀ ਨਾ ਤਾਂ ਆਟੋਮੈਟਿਕ ਉਹ ਕਰੇਗਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਵੀ ਚਲੋ ਇਹ ਮਿਊਜ਼ਿਕ ਲਾਈਨ 'ਚ ਗਿਆ।
ਹੂੰ
ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਬਹੁਤ ਕੁਝ ਅੰਦਰੋਂ ਦੀ ਹਿਲਾ ਸਕਦੇ ਹਾਂ, ਠੀਕ ਹੈ ਨਾ?
ਬਿਲਕੁਲ।
ਤੇ ਅੰਦਰੋਂ ਦੀ ਜਗਾਣਾ ਜਿਹੜਾ ਅਸੀਂ ਮਿਊਜ਼ਿਕ ਦੇ ਨਾਲ ਜਗਾ ਸਕਦੇ ਹਾਂ। ਕਈ ਲੋਕ ਲਫ਼ਜ਼ਾਂ ਦੇ ਨਾਲ, ਜਿੱਦਾਂ ਗੁਰਦਾਸ ਮਾਨ ਸਾਹਿਬ ਅਗਰ ਖੜੇ ਹੋ ਜਾਣ ਸਟੇਜ ਦੇ ਉੱਤੇ, ਭਾਵੇਂ ਉਹ ਕੁਛ ਵੀ ਨਾ ਗਾਣ, ਸਿਰਫ ਖੜੇ ਹੋ ਕੇ ਗੱਲਾਂ ਹੀ ਕਰਨ, ਕਿਉਂਕਿ ਉਹਨਾਂ ਦੀ ਗੱਲਾਂ 'ਚ, ਉਹਨਾਂ ਦੇ ਸ਼ਬਦਾਂ 'ਚ ਇੰਨੀ ਜਾਨ ਹੈ ਨਾ, ਉਹ ਜਦੋਂ ਕੋਈ ਅਲਫਾਜ਼ ਬੋਲਦੇ ਨੇ, ਕੋਈ ਸ਼ਬਦ ਬੋਲਦੇ ਨੇ, ਤਾਂ ਵਾਕਈ ਲੱਗਦਾ ਕਿ ਵੀ ਕੁਝ ਬੋਲਿਆ।
ਹੂੰ
ਕਈਆਂ ਦੀ ਸ਼ਬਦਾਂ ਦੇ ਰਾਹੀਂ ਮਤਲਬ ਕਿ ਲੋਕਾਂ ਨੂੰ ਅੰਦਰੋਂ ਜਗਾ ਦਿੰਦੇ ਨੇ, ਕਈ ਮਿਊਜ਼ਿਕ ਦੇ ਰਾਹੀਂ ਜਗਾ ਦਿੰਦੇ ਨੇ।
ਹੂੰ
ਮੈਂ ਕਿਹਾ ਚਲ ਮਿਊਜ਼ਿਕ ਵਾਲੇ ਪਾਸੇ ਰਹੇਗਾ, ਚਲੋ ਵਧੀਆ, ਇਹਨੇ ਸਹੀ ਮਤਲਬ ਕਿ ਲਾਈਨ ਫੜੀ ਹੈ, ਕਿਉਂਕਿ ਫਿਲਮ ਦੇ ਅੰਦਰ ਦੋ ਚੀਜ਼ਾਂ ਨਜ਼ਰ ਆਉਂਦੀਆਂ ਨੇ, ਇੱਕ ਆਡੀਓ ਤੇ ਦੂਜੀ ਵੀਡੀਓ।
ਹੂੰ
ਠੀਕ ਹੈ ਨਾ? ਵੀਡੀਓ ਵਾਲੇ ਪਾਸੇ ਮੈਂ ਸੰਭਾਲ ਰੱਖਿਆ ਹੈਗਾ ਤੇ ਆਡੀਓ ਵਾਲੇ ਪਾਸੇ ਇਹਨੇ ਸੰਭਾਲ ਰੱਖਿਆ,
ਪੂਰੀ ਇੰਡਸਟਰੀ ਤੇ ਕਬਜ਼ਾ ਕਰ ਰਿਹਾ ਪਿਓ ਪੁੱਤ ਦੀ ਜੋੜੀ ਨੇ।
ਦੋ ਚੀਜ਼ਾਂ। ਤੇ ਮੈਂ ਚਾਹੁੰਦਾ ਸੀ ਵੀ ਚਲੋ ਅੱਛੀ ਗੱਲ ਹੈ ਕਿ ਇਹਨੇ ਮਿਊਜ਼ਿਕ ਵਾਲੇ ਪਾਸੇ ਕੀਤਾ ਤੇ ਵਧੀਆ ਗੱਲ ਹੈ। ਤੇ ਬਾਕੀ ਟੈਲੈਂਟ ਜਿਹੜੇ ਨੇ ਦੇਖੋ ਕੀ ਹੈ, ਉਹ ਸਾਡੇ ਲੋਕ ਹੀ ਦੱਸਣਗੇ।
ਉਹ ਤਾਂ ਦੌਰ ਦੇ ਹਿਸਾਬ ਨਾਲ ਮੈਨੂੰ ਲੱਗਦਾ ਚੇਂਜ
ਹਾਂਜੀ
ਪਰ ਹਾਂ, ਚੇਂਜ
ਹੁੰਦੇ ਰਹਿੰਦੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾ ਕਿਹੜੇ ਸਿੰਗਰ ਨੂੰ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਮਿਲੇ ਸੀਗੇ? ਹੋਸ਼ ਹੋਵੇ ਮਤਲਬ।
ਮੈਂ I think ਬਹੁਤ ਨੂੰ ਮਿਲਿਆ।
ਫਸਟ ਟਾਈਮ ਸਭ ਤੋਂ ਪਹਿਲਾਂ ਕਿਹਨੂੰ ਮਿਲੇ, ਯਾਦ ਹੈ?
ਇੰਨਾ ਮੈਨੂੰ ਯਾਦ ਹੈ, ਜੈਜ਼ੀ ਜੈਜ਼ੀ ਭਾਜੀ ਆਏ ਸੀ ਘਰੇ।
ਅੱਛਾ,
ਹਾਂਜੀ,
ਜਾਂ ਜੈਜ਼ੀ ਵੀ, ਜੈਜ਼ੀ ਵੀ
ਜੈਜ਼ੇ ਨੂੰ ਕੀ ਮੁਲਾਕਾਤ ਹੈ?
ਜੈਜ਼ੀ ਵੀ ਭਾਜੀ ਆਏ ਸੀ ਔਰ ਮੇਰੇ ਕੋਲ ਫੋਟੋ ਵੀ ਪਈ ਹੈ ਬਚਪਨ ਦੀ ਨਾ ਮੇਰੀ, ਉਹਨਾਂ ਨੇ ਮੈਨੂੰ ਚੱਕਿਆ ਤੇ ਮੇਰੇ ਕੋਲ ਫੋਟੋ ਵੀ ਹੈਗੀ ਹੈ।
ਹੂੰ ਅੱਛਾ।
ਦਰਅਸਲ ਸਿੰਗਰ ਜ਼ਿਆਦਾਤਰ ਜਿੰਨੇ ਵੀ ਨੇ, ਚਾਹੇ ਉਹ ਮਲਕੀਤ ਸਿੰਘ ਹੈ, ਜੈਜ਼ੀ ਬੀ ਜਾਂ ਜੋ ਵੀ ਆਪਣੇ ਵੱਡੇ ਵੱਡੇ ਨਾਮ ਨੇ, ਚਾਹੇ ਦਲੇਰ ਭਾਜੀ ਨੇ, ਮੀਕਾ ਹੈ, ਜੋ ਵੀ ਨੇ ਨਾ,
ਹਾਂਜੀ।
ਹੂੰ
ਸਾਰੇ ਦਰਅਸਲ ਘਰੇ ਆਉਣਾ ਜਾਣਾ ਬਹੁਤ ਹੈ ਤੇ ਇਸ ਕਰਕੇ ਉਹ ਯਾਦ ਰੱਖਣਾ ਬੜੀ ਮੁਸ਼ਕਿਲ ਹੈ।
ਹੂੰ
ਉਹ ਬੜੀ ਵੱਡੀ ਗੱਲ ਹੈ ਕਿ ਇਹਨੇ ਦੱਸ ਦਿੱਤਾ।
ਹਾਂ, ਨਹੀਂ, ਉਹ ਮੈਨੂੰ ਫੋਟੋ ਹੁਣ ਮੈਂ ਥੋੜੇ ਟਾਈਮ ਪਹਿਲੇ ਦੇਖੀ ਸੀ ਨਾ, ਤਾਂ ਮੈਨੂੰ ਯਾਦ ਹੈ।
ਦੱਸ ਦਿੱਤਾ ਜੀ।
ਹਾਂ,
ਮਿਊਜ਼ਿਕ ਤੁਹਾਨੂੰ ਪਰਸਨਲੀ ਕਿੱਦਾਂ ਦਾ ਸੁਣਨਾ ਪਸੰਦ ਹੈ ਜਾਂ ਅੱਜ ਦੇ ਟਾਈਮ ਦੇ, ਅੱਜ ਦੇ ਦੌਰ ਦੇ ਹਿਸਾਬ ਨਾਲ ਕਿਹਨੂੰ ਫੋਲੋ ਕਰਦੇ ਹੋ, ਕਿਹਨੂੰ ਜ਼ਿਆਦਾ ਸੁਣਦੇ ਹੋ?
ਅੱਜ ਦੇ ਟਾਈਮ 'ਤੇ ਤਾਂ ਮੈਂ ਰਣਜੀਤ ਬਾਵਾ ਸਾਹਿਬ ਨੇ, ਉਹਨਾਂ ਦੀ ਜੋ ਗਾਇਕੀ ਹੈ ਉਹ ਬਹੁਤ ਹੀ ਮਤਲਬ ਪਿਆਰੀ ਹੈ।
ਹੂੰ
ਉਹਨਾਂ ਦੇ ਜੋ ਲਾਈਵ ਸ਼ੋਜ਼ ਦੇ ਉੱਤੇ ਜੋ ਕੰਟੈਂਟ ਕਰਦੇ ਨੇ ਉਹ ਲਾਜਵਾਬ ਹੁੰਦੇ ਨੇ।
ਜੋ ਉਹਨਾਂ ਦਾ ਅੰਦਾਜ਼ ਹੈ ਗਾਣ
ਜੋ ਹਾਂ, ਬਾਕੀ ਜੋ ਅੰਦਾਜ਼ ਉਹਨਾਂ ਦਾ ਗਾਉਣ ਦਾ ਬਹੁਤ ਹੀ ਮਤਲਬ ਲਾਜਵਾਬ ਉਹਨਾਂ ਦਾ।
ਜੀ, ਉਹਨਾਂ ਦਾ ਕੋਈ ਫੇਵਰੇਟ ਗਾਣਾ ਹੈ ਜਿਹੜਾ ਤੁਸੀਂ ਗੁੰਗੁਣਾਉਂਦੇ ਹੋ ਜਾਂ ਸੁਣਾਉਣਾ ਚਾਹੁੰਦੇ ਹੋ ਹੁਣ?
ਹਾਂਜੀ, ਨਹੀਂ, ਫੇਵਰੇਟ ਤਾਂ ਸਾਰੇ ਹੀ ਨੇ ਇੱਦਾਂ ਦੇ। ਹਾਂਜੀ।
ਠੀਕ ਹੈ ਜੀ। ਆਪਾਂ ਅਗਰ ਦੁਬਾਰਾ ਮੂਵੀ ਦੀ ਗੱਲ ਕਰੀਏ ਤੇ ਮੂਵੀ ਦੇ ਵਿੱਚ ਵੀ ਪਿਓ ਪੁੱਤ ਦੇ ਰਿਸ਼ਤੇ ਨੂੰ ਬਹੁਤ ਚੰਗੇ ਤਰੀਕੇ ਦੇ ਨਾਲ ਹਨਾ ਦਿਖਾਇਆ ਗਿਆ। ਇੱਥੇ ਵੀ ਪਿਓ ਪੁੱਤ ਦੀ ਬੌਂਡਿੰਗ ਬਹੁਤ ਸੋਹਣੇ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ ਹੈ। ਪਤਾ ਚੱਲ ਰਿਹਾ ਇੱਕ ਦੂਜੇ ਨੂੰ ਸਪੋਰਟ ਵੀ ਕਰ ਰਹੇ ਹੈ। ਜੇ ਕਿਤੇ ਗਲਤੀ ਕਰਦਾ, ਜਿੱਦਾਂ ਮੂਵੀ 'ਚ ਆਪਾਂ ਦੇਖਿਆ, ਉਹਨੂੰ ਥੱਪੜ ਵੀ ਪੈਂਦਾ, ਉਹਨੂੰ ਡਾਂਟ ਵੀ ਪੈਂਦੀ, ਤੁਸੀਂ ਝਿੜਕਦੇ ਹੋ ਕਦੇ ਨਾ?
ਵੈਸੇ ਹਜੇ ਤੱਕ ਨਾ ਮੈਂ ਆਪਣੇ ਬੱਚਿਆਂ ਨੂੰ, ਮੇਰੇ ਦੋ ਬੱਚੇ ਨੇ, ਇੱਕ ਬੇਟੀ ਹੈ ਮੇਰੀ ਬੱਤੀਵੇਂ ਸਾਲ ਚ ਆਉਣ ਲੱਗੀ ਹੋਊਗੀ ਤੇ ਛੱਬੀਵੇਂ ਆ ਛੱਬੀ ਸਾਲ ਦਾ ਹੋ ਗਿਆ, ਤੇ ਬੱਚਿਆਂ ਨੂੰ ਮੈਂ ਕਦੀ ਡਾਂਟਿਆ ਨਹੀਂ। ਉਹਨਾਂ ਨੂੰ ਨਾ ਵੈਸੇ ਹੀ ਸਮਝ ਆ ਜਾਂਦੀ ਵੀ ਹਾਂ ਵੀ ਇਹ ਗਲਤ ਹੈ ਜਾਂ ਸਹੀ ਹੈ।
ਹੂੰ
ਤੇ ਮੇਰੇ ਲਈ ਬੜੀ ਅੱਛੀ ਗੱਲ ਹੈ ਕਿ ਬੱਚਿਆਂ ਨੂੰ ਪਤਾ ਹੈ ਗਲਤ ਕੀ ਹੈ, ਸਹੀ ਕੀ ਹੈ, ਕਿਉਂਕਿ ਘਰ ਦੇ ਅੰਦਰ ਮਾਹੌਲ ਉੱਦਾਂ ਦਾ ਦੇਖਦੇ ਆ, ਮੈਨੂੰ ਗੱਲਬਾਤ ਕਰਦੇ ਦੇਖਦੇ ਨੇ ਕਿ ਵੀ ਮੈਂ ਹਮੇਸ਼ਾ ਲੋਕਾਂ ਨੂੰ ਗਾਈਡ ਕਰਦਾ ਰਹਿੰਦਾ, ਐਜੂਕੇਟ ਕਰਦਾ ਰਹਿੰਦਾ।
ਮਾਹੌਲ ਵੀ ਉਦਾਂ ਦਾ।
ਵੱਡੇ ਵੱਡੀ ਏਜ ਦੇ ਬੰਦੇ, ਪੀ ਐਚ ਡੀ ਜਿਨ੍ਹਾਂ ਨੇ ਕੀਤੀਆਂ ਹੋਈਆਂ ਲੋਕਾਂ ਨੇ, ਉਹ ਵੀ ਮੇਰੇ ਕੋਲ ਆਉਂਦੇ ਨੇ, ਮੇਰੇ ਨਾਲ ਕਿਸੇ ਵੀ ਟੌਪਿਕ ਦੇ ਉੱਤੇ ਕੋਈ ਗੱਲ ਕਰਦੇ ਨੇ ਤੇ ਮੈਂ ਉਹਨਾਂ ਨੂੰ ਉਹ 'ਚ ਗਾਈਡ ਕਰਦਾ।
ਹੂੰ
ਤੇ ਬੱਚੇ ਦੇਖਦੇ ਨੇ ਜਦੋਂ ਪਾਪਾ ਇੰਨਾ ਕੁਝ ਸਮਝਾਉਂਦੇ ਨੇ ਬੱਚਿਆਂ ਨੂੰ, ਉਹਨਾਂ ਚੀਜ਼ਾਂ 'ਚੋਂ ਨੋਟਿਸ ਕਰਦੇ ਰਹਿੰਦੇ ਨੇ, ਅੱਛੀ ਸਮਝਦਾਰ
ਸਮਝਦਾਰ ਹੋ ਜਾਂਦੇ ਫਿਰ ਬੱਚੇ ਆਪ ਹੀ।
ਹਾਂ, ਪਾਪਾ ਵੱਲੋਂ ਤਾਂ ਸਾਨੂੰ ਕਦੀ ਕੁੱਟ ਨਹੀਂ ਪਈ, ਮੰਮੀ ਵੱਲੋਂ ਤਾਂ ਬੜੀ ਪਈ ਹੈ।
ਬੱਚੇ।
ਉਧਰੋਂ ਕਸਰ ਪੂਰੀ ਹੋ ਗਈ ਜੀ।
ਤੇ ਮੈਂ ਕਦੇ ਨਹੀਂ ਮਾਰਿਆ ਬੱਚਾ।
ਹਾਂ।
ਜੀ, ਤੇ ਮੂਵੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਲਾਸਟ ਵਿੱਚ?
ਮੂਵੀ ਦੇਖੋ ਜੀ, ਇੱਕ ਸਾਰਿਆਂ ਵਾਸਤੇ ਇੱਕ ਬਹੁਤ ਵਧੀਆ ਬਫੇ ਹੈ, ਠੀਕ ਹੈ ਨਾ? ਔਰ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਦਿਲ ਦੇ ਕਰੀਬ ਹੈ, ਕਿਉਂਕਿ ਗੱਤਕਾ ਜਿਹੜਾ ਮੇਰੇ ਬਚਪਨ ਦੀ ਤਮੰਨਾ ਸੀਗੀ ਕਿ ਵੀ ਮੈਂ ਗੱਤਕਾ ਸਿੱਖਾਂ, ਪਰ ਮੈਂ ਸਿੱਖ ਨਹੀਂ ਪਾਇਆ। ਇੱਕ ਦਿਨ ਮੈਂ ਨਗਰ ਕੀਰਤਨ 'ਚ ਇਹਨੂੰ ਦੇਖਿਆ, ਮੈਂ ਕਿਹਾ ਮੁੰਡਾ ਮੇਰੇ ਲੱਗਣ ਡਿਆ ਵੀ ਇੱਥੇ। ਮੈਂ ਉੱਤੇ ਖੜਾ ਸੀ ਆਪਣੇ ਘਰੇ, ਤੇ ਮੈਂ ਕਿਹਾ ਇਹ ਮੁੰਡਾ ਲੱਗਦਾ ਪਿਆ ਗੁਰਪ੍ਰੀਤ ਹੈ। ਤੇ ਮੈਂ ਇਹਦੀ ਮੰਮੀ ਨੂੰ ਕਿਹਾ, ਮੈਂ ਕਿਹਾ ਗੁਰਪ੍ਰੀਤ ਨਹੀਂ? ਕਹਿੰਦੀ ਉਹੀ ਤਾਂ ਹੈਗਾ। ਮੈਂ ਕਿਹਾ ਗੱਤਕਾ ਕਦੋਂ ਖੇਡਣਾ ਸ਼ੁਰੂ ਕਰਤਾ? ਕਹਿੰਦੀ ਇਹ ਸਿੱਖ ਲਿਆ ਸੀ, ਮੈਨੂੰ ਪਤਾ ਨਹੀਂ ਲੱਗਾ ਪਰ ਕਦੋਂ ਸਿੱਖ ਗਿਆ। ਮੇਰਾ ਸ਼ੌਕ ਜਿਹੜਾ ਸੀ ਨਾ ਇਹ ਵਾਲਾ ਗੱਤਕੇ ਦਾ, ਇਹ ਮੇਰੇ ਬੇਟੇ ਨੇ ਪੂਰਾ ਕੀਤਾ। ਔਰ ਫਿਲਮ 'ਚ ਜਦੋਂ ਮੈਂ ਦੇਖਿਆ ਵੀ ਇਹ ਵੀ ਗੱਤਕਾ ਖੇਡ ਰਿਹਾ ਜਾਂ ਕਰ ਰਿਹਾ, ਤੇ ਮੇਰੇ ਸ਼ੌਕ ਨੂੰ ਸਿਨੇਮੇ ਦੇ ਪਰਦੇ ਦੇ ਸਾਹਮਣੇ ਵੀ ਲੈ ਆਂਦਾ। ਬਸ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਗੱਤਕਾ ਜਿਹੜੀ ਹੈ ਆਪਣੀ ਛੇਵੀਂ ਪਾਤਸ਼ਾਹੀ ਤੋਂ, ਆਪਣੇ ਗੁਰੂਆਂ ਤੋਂ ਸ਼ੁਰੂ ਹੋਇਆ ਜਿਹੜਾ ਗੱਤਕਾ, ਜਿਨ੍ਹਾਂ ਨੂੰ ਆਪਣੀ ਰੱਖਿਆ ਤੇ ਦੂਜਿਆਂ ਦੀ ਰੱਖਿਆ ਵਾਸਤੇ ਗੱਤਕੇ ਨੂੰ ਸ਼ੁਰੂ ਕੀਤਾ ਗਿਆ ਸੀ। ਗੱਤਕੇ ਦੇ ਉੱਤੇ ਇਹ ਫਿਲਮ ਬਣੀ ਹੈ ਤੇ ਇਸ ਕਰਕੇ ਤੁਸੀਂ ਸਾਰੇ ਲੋਕ ਸਿਨੇਮਾ ਘਰਾਂ 'ਚ ਜਾ ਕੇ ਇਸ ਫਿਲਮ ਨੂੰ ਜ਼ਰੂਰ ਦੇਖੋ, ਠੀਕ ਹੈ। ਤੇ ਮੈਂ ਇਹ ਕਹਿਣਾ ਚਾਹਾਂਗਾ ਗੱਤਕੇ ਬਈ ਫਿਲਮ ਨੂੰ ਜ਼ਰੂਰ ਦੇਖੋ, ਕਿਉਂਕਿ ਆਪਣੇ ਸਿੱਖੀ ਦੇ, ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ, ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਜਦੋਂ ਕੋਈ ਇਹਨਾਂ ਦੇ ਕੰਟੈਂਟ ਦੇ ਉੱਤੇ ਕੋਈ ਵੀ ਫਿਲਮ ਆਵੇ ਤੇ ਜ਼ਰੂਰ ਦੇਖਣ ਜਾਇਆ ਕਰੋ। ਸਾਡੀ ਫਿਲਮ ਇਹ ਇਤਿਹਾਸ ਦੇ ਉੱਤੇ ਹੈ, ਸਿੱਖੀ ਦੇ ਉੱਤੇ ਹੈ, ਗੱਤਕੇ ਦੇ ਉੱਤੇ ਹੈ, ਤੇ ਇਹਨੂੰ ਜ਼ਰੂਰ ਦੇਖਣ ਜਾਇਆ ਕਰੋ।
ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ, ਫਿਲਮ ਨੂੰ ਪੰਜ ਜਨਵਰੀ ਦੋ ਹਜ਼ਾਰ ਚੌਵੀ, ਨਵੇਂ ਸਾਲ ਦੀ ਸ਼ੁਰੂਆਤ ਇੰਨੀ ਸੋਹਣੀ ਹੋ ਰਹੀ ਹੈ ਤੇ ਆਮ ਸ਼ੋਰ ਸਾਰੇ ਜਾਣੇ ਆਪਣੇ ਫੈਮਿਲੀ, ਫਰੈਂਡਸ, ਬੱਚਿਆਂ ਦੇ ਨਾਲ ਜਾਣਗੇ, ਫਿਲਮ ਨੂੰ ਇੰਜੋਏ ਕਰਨਗੇ।
ਹਾਂਜੀ,
ਮੈਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਨੌਲੇਜ ਵੀ ਮਿਲੀ ਤੇ ਬਹੁਤ ਚੰਗਾ ਵੀ ਲੱਗਾ। Thank you so much.
ਲਓ।
Light ਸ਼ੁਕਰ ਹੈ।
ਐਂਡ ਰਹਿ ਗਿਆ ਨਾ,
ਚੰਗਾ ਲੱਗਿਆ ਜੀ, ਉੱਥੇ ਤੱਕ ਆ ਗਿਆ।
ਬਸ ਠੀਕ ਹੈ, ਕੋਈ ਨਾ, ਡਨ।
ਦੇਖ ਲੈ, ਦੇਖ ਲੈ ਇੱਕ ਵਾਰ।
ਹਾਂ।